ਦੇਸ਼ ਵਿਦੇਸ਼ ਵਿੱਚ ਬੈਠ ਕੇ DD PUNJABI ਦੇਖ ਰਹੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਜੇ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਦੀ 15 ਅਗਸਤ ਦੀ ਜਿਹੜੀ ਸਪੀਚ ਹੈ ਉਹ ਸੁਣੀ ਹੋਵੇ ਤਾਂ ਉਹਦੇ ਵਿੱਚ ਉਹਨਾਂ ਨੇ ਇੱਕ ਇਸ਼ਾਰਾ ਕੀਤਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਤਿਉਹਾਰਾਂ ਦਾ ਤੋਹਫਾ ਦਿੱਤਾ ਜਾਏਗਾ। ਉਹ ਤੋਹਫਾ ਕੱਲ੍ਹ ਜਿਹੜੀ GST council ਦੀ 56ਵੀਂ ਮੀਟਿੰਗ ਹੋਈ ਹੈ, ਉਹਦੇ ਵਿੱਚ ਉਹ ਤੋਹਫਾ ਤੁਹਾਨੂੰ ਦੇ ਦਿੱਤਾ ਗਿਆ ਹੈ, ਜਿਹੜਾ ਕਿ ਆਉਣ ਵਾਲੀ 22 ਤਰੀਕ ਤੋਂ ਲਾਗੂ ਹੋ ਜਾਏਗਾ। ਵਸਤੂਆਂ ਤੇ ਸੇਵਾਵਾਂ ਕਰ, ਜਿਹਨੂੰ ਅਸੀਂ GST ਕਹਿੰਦੇ ਹਾਂ ਸ਼ਾਰਟ ਦੇ ਵਿੱਚ, ਉਹਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਲਿਆਂਦੀਆਂ ਗਈਆਂ। ਬਹੁਤ ਸਾਰਾ ਉਹਦਾ ਸਿੰਪਲ ਔਰ ਸਧਾਰਨ ਤਰੀਕੇ ਦੇ ਨਾਲ GST ਦੀ ਜਿਹੜੀ ਦਰਾਂ ਆ ਉਹ ਲਾਗੂ ਕਰ ਦਿੱਤੀਆਂ ਗਈਆਂ ਹੈਗੀਆਂ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਟੈਕਸ ਜਿਹੜਾ 28% ਤੋਂ ਘਟਾ ਕੇ 12%, 12 ਤੋਂ ਘਟਾ ਕੇ 5% ਤੇ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਵੀ ਹੈ ਜਿਨ੍ਹਾਂ ਦੇ ਉੱਤੇ 5% ਲੱਗਦਾ ਸੀ ਜਾਂ 12 ਲੱਗਦਾ ਸੀ, ਉਹ ਹੁਣ ਕੁਝ ਵੀ ਨਹੀਂ ਲੱਗੇਗਾ। ਇਹਦਾ ਮਤਲਬ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਹੋਟਲ ਦੇ ਵਿੱਚ ਬਹਿ ਕੇ ਅੱਛੇ ਤਰੀਕੇ ਨਾਲ ਖਾਣਾ ਖਾ ਸਕੋਗੇ, ਬਾਜ਼ਾਰ ਜਾ ਕੇ ਜੁੱਤੀਆਂ ਕੱਪੜੇ ਖਰੀਦਣੇ ਹੋਣਗੇ ਤਾਂ ਬਹੁਤ ਥੋੜ੍ਹਾ ਟੈਕਸ ਦੇ ਕੇ ਤੁਸੀਂ ਉਹ ਚੀਜ਼ਾਂ ਖਰੀਦ ਸਕੋਗੇ। ਸੋ ਇਹ ਨਵੇਂ ਜਿਹੜੇ ਸੁਧਾਰ ਹੋਏ ਹੈ, ਇਹਨਾਂ ਨੂੰ ਜੀ ਅਗਲੀ ਪੀੜ੍ਹੀ ਦੇ ਸੁਧਾਰ ਕਿਹਾ ਹੈ ਤੇ ਅੱਜ ਸਾਡਾ ਚਰਚਾ ਦਾ ਵਿਸ਼ਾ ਵੀ ਇਹੀ ਹੈ, GST ਦਰਾਂ ਵਿੱਚ ਕਟੌਤੀ, ਅਗਲੀ ਪੀੜ੍ਹੀ ਦੇ ਸੁਧਾਰ, ਇੱਕ ਚਰਚਾ। ਸੋ ਇਸ ਚਰਚਾ ਦੇ ਵਿੱਚ ਅਸੀਂ ਦੱਸਾਂਗੇ ਤੁਹਾਨੂੰ ਕਿ GST ਦੇ ਵਿੱਚ ਕੌਂਸਲ ਨੇ ਜਿਹੜੀ ਮੀਟਿੰਗ ਕੀਤੀ ਹੈ ਕੱਲ੍ਹ, ਕਿਹੜੀਆਂ-ਕਿਹੜੀਆਂ ਅਨਾਉਂਸਮੈਂਟਸ ਕੀਤੀਆਂ, ਕਿਹੜੇ-ਕਿਹੜੀਆਂ ਦਰਾਂ ਕਿਸ ਢੰਗ ਨਾਲ ਤਬਦੀਲ ਕੀਤੀਆਂ ਤੇ ਤੁਹਾਨੂੰ ਉਹਦਾ ਕੀ ਫਾਇਦਾ ਹੋਣ ਵਾਲਾ, ਸਰਕਾਰ ਦੇ ਉੱਤੇ ਉਹਦਾ ਕੀ ਅਸਰ ਹੋਣ ਵਾਲਾ ਹੈ। ਇਹ ਸਾਰੀ ਜਿਹੜੀ ਡਿਸਕਸ਼ਨ ਕਰਨੀ ਆ, ਇਹਦੇ ਵਿੱਚ ਦੋ ਮਹਿਮਾਨ ਬੁਲਾਏ ਨੇ, ਆਓ ਤੁਹਾਡੀ ਜਾਣ ਪਹਿਚਾਣ ਕਰਵਾਉਣਾ। ਮੇਰੇ ਬਿਲਕੁਲ ਨਾਲ ਬੈਠੇ ਨੇ ਜੀ ਤੇਜਿੰਦਰ ਸਿੰਘ ਖਾਲਸਾ ਜੀ, ਜਿਹੜੇ ਸਾਬਕਾ ਅਸਿਸਟੈਂਟ ਨੇ, ਜਨਰਲ ਮੈਨੇਜਰ ਰਹੇ ਨੇ SBI Amritsar ਤੋਂ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ। ਤੇ ਦੂਸਰੇ ਮਹਿਮਾਨ ਜਿਹੜੇ ਨੇ ਅਮਿਤ ਸ਼ਰਮਾ ਜੀ ਨੇ, ਰੈਜ਼ੀਡੈਂਟ ਐਡੀਟਰ ਨੇ ਦੈਨਿਕ ਜਾਗਰਣ ਦੇ, ਲੰਬਾ ਚੌੜਾ ਤਜਰਬਾ ਹੈ। ਆਪਾਂ ਇਹਨਾਂ ਦੋਨਾਂ ਮਹਿਮਾਨਾਂ ਦੇ ਕੋਲੋਂ ਪਤਾ ਕਰਾਂਗੇ ਕਿ GST ਦੀਆਂ ਜਿਹੜੀਆਂ ਬਰੀਕੀਆਂ ਆਮ ਲੋਕਾਂ ਨੂੰ ਸਮਝ ਨਹੀਂ ਆਉਂਦੀਆਂ, ਉਹਨੂੰ ਅਸੀਂ ਸਧਾਰਨ ਸ਼ਬਦਾਂ ਦੇ ਵਿੱਚ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਮਹਿਮਾਨਾਂ ਤੋਂ ਕੋਈ ਸਵਾਲ ਲਵਾਂ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਨਿਰਮਲਾ ਸੀਤਾਰਮਨ ਜੀ, ਜਿਹੜੇ ਸਾਡੇ ਵਿੱਤ ਮੰਤਰੀ ਹੈ ਕੇਂਦਰ ਦੇ, ਉਹਨਾਂ ਨੇ GST ਦੀਆਂ ਜਿਹੜੀਆਂ ਸੋਧਾਂ ਕੀਤੀਆਂ ਉਹਨਾਂ ਬਾਰੇ ਕੀ ਕਿਹਾ ਹੈ, ਉਹਨਾਂ ਦੇ ਕੁਝ ਬੋਲ ਆਪਾਂ ਸੁਣਦੇ ਹਾਂ ਪਹਿਲੇ।
Have all come to 5, whether they were in 18 or whether they were in 12. Similarly, reduction of GST from 5% to nil 5 से 0 में जाने वाले आइटम्स इंडिकेट कर रहा हूं। Ultra high temperature milk, the UHT milk, chhena और paneer, all the Indian breads will see nil rate. So रोटी किसी के ऊपर भी, चपाती और रोटी और पराठा और whatever it is, they all come to nil. Reduction of GST from 12% or from 18% to 5. इसमें फूड आइटम्स बहुत सारे हैं, नमकीन से भुजिया है, सॉसेस है, पास्ता है, and also labor intensive sectors. What are they? Handicrafts, marble, travertine blocks, granite blocks, intermediate leather goods. ये सब 5 में आ रही। Reduction of cement from 28 to 18, क्योंकि घर बनाने में मिडिल क्लास के लिए सीमेंट इतना आवश्यक है, इसीलिए 28 it has come down to 18.
ਤੁਸੀਂ ਸੁਣ ਰਹੇ ਸੀ ਕੇਂਦਰੀ ਵਿੱਤ ਮੰਤਰੀ ਸੀਤਾਰਮਨ ਜੀ ਨੂੰ, ਜਿਹੜੇ ਦੱਸ ਰਹੇ ਸੀ ਕਿ ਕਿਸ ਕਿਸ ਤਰ੍ਹਾਂ ਨਾਲ ਜਿਹੜੀਆਂ ਦਰਾਂ ਆ ਉਹਨਾਂ ਦੇ ਵਿੱਚ ਬਦਲ ਕੀਤਾ ਗਿਆ ਹੈ ਔਰ ਆਮ ਲੋਕਾਂ ਨੂੰ ਇਹ ਕਿਵੇਂ ਪ੍ਰਭਾਵਿਤ ਕਰਨ ਵਾਲਾ ਆ। ਆਓ ਇਹਦੀ ਥੋੜ੍ਹੀ ਡਿਟੇਲ ਜਿਹੜੀ ਆ ਆਪਾਂ ਆਪਣੇ ਮਹਿਮਾਨਾਂ ਕੋਲੋਂ ਲੈਂਦੇ ਹਾਂ। ਖਾਲਸਾ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਜਿਹੜੇ ਨਵੇਂ ਸੁਧਾਰ GST 'ਚ ਕੀਤੇ ਆ, ਇਹਨਾਂ ਦੀ ਕਿੰਨੀ ਕੁ ਲੋੜ ਸੀ ਔਰ ਕਿਵੇਂ ਦੇਖਦੇ ਆ ਤੁਸੀਂ?
ਹਰਭਜਨ ਜੀ, ਇਹਦੇ ਵਿੱਚ ਦੋ ਤਿੰਨ ਪੁਆਇੰਟ ਮੈਂ ਡਿਸਕਸ ਕਰਾਂਗਾ। ਇੱਕ ਤੇ ਇਹ ਹੈ ਕਿ ਜਿਹੜੀ ਗੱਲ ਤੁਸੀਂ ਕਹੀ ਕਿ ਆਮ ਆਦਮੀ ਨੂੰ ਸਮਝ ਆਉਣੀ ਚਾਹੀਦੀ ਹੈ, ਕੰਪਲਿਕੇਸ਼ਨ ਦੂਰ ਹੋਣੀਆਂ ਚਾਹੀਦੀਆਂ।
ਜੀ।
ਹੁਣ ਇੱਕ ਇਹਦੇ ਵਿੱਚ ਕਨਸੈਪਟ ਹੈਗਾ ਸੀ ਕੰਪਨਸੇਸ਼ਨ ਸੈਸ।
ਹੂੰ
ਉਹਦੇ 'ਚ ਗੱਲ ਸਮਝ ਨਹੀਂ ਆਉਂਦੀ ਕਿ ਤੁਸੀਂ ਸਲੈਬ ਦਿੱਤਾ ਸਾਨੂੰ 5%, 12%, 18%, 28%, ਚਾਰ ਸਲੈਬ ਸੀ ਸਾਡੇ ਕੋਲ।
ਹੂੰ ਜੀ।
ਤੇ ਚਾਰ ਸਲੈਬ ਹੋਣ ਦੇ ਬਾਅਦ ਸਾਨੂੰ ਟੈਕਸ ਜਿਹੜਾ ਲੱਗ ਰਿਹਾ ਸੀ ਉਹ 40% ਲੱਗ ਰਿਹਾ ਸੀ, 50 ਤੱਕ ਵੀ ਲੱਗ ਸਕਦਾ ਸੀ, ਕਿਉਂਕਿ ਸੈਸ ਜਿਹੜਾ 1 ਤੋਂ 22% ਤੱਕ ਉਹਦਾ ਸਕੋਪ ਸੀ ਲਗਾਉਣ ਦਾ।
ਹੂੰ ਹੂੰ ਰੇਟ ਸੀਗਾ। ਹੂੰ
ਲਗਾਉਣ ਦਾ ਪਰਪਸ ਡਿਸਕਸ ਕਰਾਂਗੇ, ਲੇਕਿਨ ਇਹ ਇੱਕ ਸੈਸ ਦਾ ਜਿਹੜਾ ਰੈਵੋਲੂਸ਼ਨ ਹੈ, ਇਹਨੇ ਸਿਸਟਮ ਨੂੰ ਕਾਫੀ ਸਿੰਪਲੀਫਾਈ ਕਰਤਾ। ਤੇ ਤਿੰਨ ਸਲੈਬ ਹੁਣ ਰਹਿ ਗਏ ਜੇ, ਜਿਹੜੇ ਹੈਗੇ ਆ 5% ਤੇ ਹਾਂ 40%, 40% ਲਗਜ਼ਰੀ ਤੇ ਕਹਿ ਲਓ, ਸਿੰਟੈਕਸ ਕਹਿ ਲਓ, ਠੀਕ ਹੈ, ਉਹ 40% ਹੈਗਾ ਜੀ।
ਅੱਛਾ। ਹੂੰ 18% ਤੇ ਨਾਲ ਜਿਹੜਾ ਹੈ ਲਗਜ਼ਰੀ ਦੇ ਉੱਤੇ ਜਾਂ ਸਿਨ ਆਈਟਮ ਦੇ ਉੱਤੇ 40%। ਜੀ।
ਤੇ ਦੂਸਰਾ,
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਬੜਾ ਇਹਨੂੰ ਸੌਖਾ ਕਰਨ ਦਾ ਕੋਸ਼ਿਸ਼ ਕੀਤੀ ਹੈ ਸਰਕਾਰ ਨੇ, ਜਿਹੜੇ ਚਾਰ ਸਲੈਬਸ ਨੂੰ ਬਦਲ ਕੇ ਦੋ ਸਲੈਬਾਂ ਦੇ ਵਿੱਚ ਬਦਲ ਦਿੱਤਾ ਗਿਆ ਹੈ, ਮੁੱਖ ਤੌਰ ਦੇ ਉੱਤੇ 5 ਔਰ 18%।
ਹਾਂਜੀ, ਸਲੈਬਸ ਨੂੰ ਬੜਾ ਸਿੰਪਲੀਫਾਈ ਕਰਤਾ।
ਲੇਕਿਨ ਜਿਹੜੀਆਂ ਕੁਝ ਸਿਨ ਆਈਟਮਸ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਡਿਟੇਲ ਦੇ ਵਿੱਚ, ਔਰ ਜਿਹੜੀਆਂ ਲਗਜ਼ਰੀ ਆਈਟਮਾਂ ਆ, ਜਿਵੇਂ ਬਹੁਤ ਮਹਿੰਗੀਆਂ ਗੱਡੀਆਂ ਆ ਜਾਂ ਹਵਾਈ ਜਹਾਜ਼ ਵਗੈਰਾ, ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ, ਉਹਨਾਂ ਦੇ ਉੱਤੇ 40% ਤੱਕ ਟੈਕਸ ਹੈ। ਦੱਸਾਂਗੇ ਇਹਦੀ ਡਿਟੇਲ ਕਿਵੇਂ ਕਿਵੇਂ ਲੱਗੇਗਾ। ਅਮਰ ਜੀ, ਇਹਨੂੰ ਨੈਕਸਟ ਜਨਰੇਸ਼ਨ ਰਿਫਾਰਮਸ ਦਾ ਨਾਮ ਦਿੱਤਾ ਗਿਆ ਹੈ, ਮਤਲਬ ਨਵੀਂ ਪੀੜ੍ਹੀ ਦੇ ਸੁਧਾਰ। ਕੀ ਭਾਵ ਹੈ ਤੁਹਾਡਾ ਇਹ ਤੋਂ?
ਦੇਖੋ, ਨੈਕਸਟ ਜਨਰੇਸ਼ਨ ਰਿਫਾਰਮ ਜਿਹੜਾ ਇੱਕ ਟਰਮ ਹੈ, ਅਸੀਂ ਹੁਣ ਬਹੁਤ ਯੂਜ਼ ਕਰਦੇ ਹਾਂ, ਜਿਹਨੂੰ ਅਸਾਂ ਕਹਿੰਦੇ ਹਾਂ ਕਿ ਫਿਊਚਰ ਦੀ ਪਲੈਨਿੰਗ, ਫਿਊਚਰਿਸਟਿਕ ਪਲੈਨਿੰਗ ਦੇ ਹਿਸਾਬ ਨਾਲ।
ਜੀ।
ਤਾਂ ਇਹਦਾ ਮੈਂ ਇਹ ਮੰਨਦਾ ਕਿ ਪੀੜ੍ਹੀ ਦਰ ਪੀੜ੍ਹੀ ਵਾਲਾ ਕੰਮ ਨਹੀਂ ਹੈ। ਜਦੋਂ ਅਗਲੀਆਂ ਜਨਰੇਸ਼ਨਸ ਕਿਉਂਕਿ ਆਉਂਦੀਆਂ ਹੈ, ਤਾਂ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਐਡਵਾਂਸ, ਜਦੋਂ ਅਸੀਂ ਜਨਰੇਸ਼ਨ ਦਾ ਪਲਾਨ ਕਰਦੇ ਹਾਂ ਤਾਂ ਅਸੀਂ ਐਡਵਾਂਸ ਪਲਾਨ ਕਰਦੇ ਹਾਂ। ਔਰ ਇਹਨੂੰ ਨੈਕਸਟ ਜਨਰੇਸ਼ਨ ਦੇਣਾ ਬਹੁਤ ਹੀ ਇੱਕ ਸਟ੍ਰੈਟੇਜਿਕ, ਮੈਂ ਕਹਿੰਦਾ ਕਿ ਜਿਹੜਾ ਰਣਨੀਤੀ ਦੇ ਹਿਸਾਬ ਨਾਲ ਦਿੱਤਾ ਗਿਆ ਇਹਨੂੰ ਨਾਮ। ਤੁਸੀਂ ਦੇਖੋ ਕਿ ਇਹ GST ਦਾ ਇਸ ਟਾਈਮ ਤੇ ਇੰਨਾ ਇਹ 2017 ਚ ਆਇਆ, ਜੁਲਾਈ 17 ਚ ਹੋਇਆ ਇੰਪਲੀਮੈਂਟ।
17 ਚ, 1 ਜੁਲਾਈ 2017।
8 ਸਾਲ ਬਾਅਦ ਬਹੁਤ ਹੱਲਾ ਵੀ ਪਿਆ, ਬਹੁਤ ਰੋਲਾ ਵੀ ਪਿਆ, ਬਹੁਤ ਅਪੋਜ਼ ਵੀ ਹੋਇਆ, ਬਹੁਤ ਐਪਰੀਸ਼ੀਏਟ ਵੀ ਹੋਇਆ, ਅਲੱਗ-ਅਲੱਗ ਰਹੇ। ਉਸ ਤੋਂ ਅਚਾਨਕ ਆ ਕਰਕੇ ਚੇਂਜ ਕੀਤਾ ਗਿਆ। ਇਹ ਚੇਂਜ ਦੇ ਪਿੱਛੇ ਇੱਕ ਬੜੀ ਕੰਪੈਲਿੰਗ ਜਿਹੜੀ ਸੀਗੀ, ਉਹ ਸੀਗੀ ਕਿ ਜਿਹੜਾ ਸਾਡਾ ਟੈਰਿਫ ਵਾਰ ਅਮਰੀਕਾ ਨਾਲ ਚੱਲ ਰਹੀ ਹੈ ਉਹਦਾ ਜਿਹੜਾ ਸਾਡਾ ਅਸੀਂ ਉਸ ਜਦੋਂ ਵੀ ਟੈਰਿਫ ਵਾਰ ਦੀਆਂ ਗੱਲਾਂ ਹੋਈਆਂ ਅਮਰੀਕਾ ਨਾਲ, ਤਾਂ ਆਇਆ ਕਿ ਜੀ ਆਉਣ ਵਾਲੇ ਟਾਈਮ 'ਚ ਭਾਰਤ ਲਈ ਮੁਸ਼ਕਲਾਂ ਹੋਣਗੀਆਂ, ਇਸ ਤਰ੍ਹਾਂ ਹੋਵੇਗਾ, ਉਹ ਹੋਵੇਗਾ, ਯਾਨੀ ਕਿ ਉਹ ਫਿਊਚਰ ਦਾ ਚੈਲੰਜ ਹੋ ਰਿਹਾ ਸੀਗਾ। ਤਾਂ ਉਸ ਚੈਲੰਜ ਦੇ ਵਿੱਚ ਇਹ ਦਰਾਂ ਨੂੰ ਜਦੋਂ ਟਰਮ ਦੇਣੀ ਸੀਗੀ, ਉਹ ਜਿਹੜੇ ਰਣਨੀਤੀਕਾਰ ਹੁੰਦੇ ਨੇ ਸਰਕਾਰਾਂ ਦੇ ਵਿੱਚ, ਉਹ ਇੱਕ ਟਰਮੀਨੋਲੋਜੀ ਯੂਜ਼ ਕਰਦੇ ਨੇ। ਉਹਨਾਂ ਨੇ ਉਹ ਟਰਮੀਨੋਲੋਜੀ ਦਿੱਤੀ ਔਰ ਇਹਦਾ ਸਿੱਧਾ ਸਿੱਧਾ ਇੰਪੈਕਟ, ਤਿੰਨ ਇੰਪੈਕਟ ਆਉਂਦੇ ਆ ਸਾਡੀ ਲਾਈਫ 'ਚ। ਇੱਕ ਹੁੰਦਾ ਹੈ ਕਿ ਆਮ ਬੰਦੇ ਨੂੰ ਮੈਨੂੰ ਕੀ ਫਾਇਦਾ ਹੋ ਰਿਹਾ। ਅਸੀਂ ਦੇਖਦੇ ਹਾਂ ਜਦੋਂ ਟੈਕਸਿੰਗ ਦਾ ਸਿਸਟਮ ਹੁੰਦਾ, ਮੈਨੂੰ ਕੀ ਫਾਇਦਾ ਹੋਏਗਾ?
ਜੀ ਬਿਲਕੁਲ।
ਮੈਨੂੰ ਇਹ ਫਾਇਦਾ ਹੋਏਗਾ ਕਿ ਚੀਜ਼ਾਂ ਸਸਤੀਆਂ ਹੋਈਆਂ, ਇਸ ਤਰ੍ਹਾਂ ਹੋਇਆ, ਉਹ ਹੋਏਗਾ। ਸਰਕਾਰ ਨੂੰ ਕੀ ਫਾਇਦਾ ਹੋਏਗਾ? ਜਿਹੜੀ ਇਕਨੋਮੀ ਤੇ ਫਾਇਦਾ ਹੋਏਗਾ ਕਿ ਪੈਸਾ ਮਾਰਕੀਟ ਸਿੱਧਾ ਆਏਗਾ ਜਦੋਂ ਔਰ ਇਹ ਫੈਸਟੀਵਲ ਸੀਜ਼ਨ ਤੋਂ ਪਹਿਲੇ ਬਿਲਕੁਲ ਇਹ ਕੰਮ ਹੋਇਆ, ਜਦੋਂ ਸਾਡੀ ਜਿਹੜੀ ਪੇਇੰਗ ਕੈਪੈਸਿਟੀ ਹੁੰਦੀ ਹੈ, ਉਹ ਰੱਖੀ ਹੁੰਦੀ ਹੈ ਸਾਲ ਦੀ ਕਿ ਆਪਾਂ ਦੀਵਾਲੀ ਫੈਸਟੀਵਲ ਸੀਜ਼ਨ 'ਚ ਖਰਚ ਕਰਾਂਗੇ, ਉਹ ਪੈਸਾ ਮਾਰਕੀਟ 'ਚ ਆਏਗਾ, ਅਰਥ ਵਿਵਸਥਾ ਘੁੰਮੇਗੀ, GDP 'ਚ 0.6% ਗਰੋਥ ਤੱਕ ਜਾਏਗਾ। ਔਰ ਤੀਸਰਾ ਜਿਹੜਾ ਨੈਸ਼ਨਲ ਔਰ ਇੰਟਰਨੈਸ਼ਨਲ ਤੇ ਹੁੰਦਾ ਹੈ, ਉਹਦਾ ਹੈਗਾ ਕਿ ਜਿਹੜਾ ਅਮਰੀਕਾ ਦਾ ਮਸਲਾ ਆ ਰਿਹਾ ਸੀਗਾ ਟੈਰਿਫ ਦਾ, ਉਹ ਇੱਕ ਸਾਈਕੋਲੋਜੀਕਲੀ ਜਿਹੜੇ ਮਾਰਕੀਟ ਨੂੰ ਬਹੁਤ ਬੜਾ ਬੂਸਟ ਦੇ ਦੇਗਾ। ਤਾਂ ਇਹ ਜਿਹੜੀਆਂ ਤਿੰਨ ਚੀਜ਼ਾਂ ਜਦੋਂ ਮਿਲ ਗਈਆਂ, ਤਾਂ ਇਹ ਅਸੀਂ ਫਿਊਚਰਿਸਟਿਕ ਪਲੈਨਿੰਗ ਕਰਤੀ। ਉਹ ਫਿਊਚਰਿਸਟਿਕ ਪਲੈਨਿੰਗ ਨੂੰ ਜਨਰੇਸ਼ਨ ਨੈਕਸਟ ਇੱਕ ਟਰਮ ਦੇ ਦਿੱਤੀ ਗਈ।
ਬਿਲਕੁਲ, ਬਹੁਤ ਵਧੀਆ ਤੁਸੀਂ ਐਕਸਪਲੇਨ ਕੀਤਾ ਇਸ ਟਰਮ ਨੂੰ। ਔਰ ਮੈਂ ਅਮਰੀਕਾ ਦੇ ਨਾਲ ਜਿਹੜਾ ਸੰਬੰਧ ਆ, ਉਹਦਾ ਇੱਕ ਸਵਾਲ ਤੁਹਾਡੇ ਕੋਲ ਫਿਰ ਲਵਾਂਗਾ ਇਨ ਬਿਟਵੀਨ ਜਾ ਕੇ। ਮੈਂ ਖਾਲਸਾ ਜੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜੀਆਂ ਸਲੈਬਸ ਬਦਲੀਆਂ ਹੈਗੀਆਂ, ਇਹਦੇ ਨਾਲ ਆਮ ਲੋਕਾਂ ਦਾ ਸਿੱਧਾ ਸਿੱਧਾ ਕੀ ਫਾਇਦਾ ਹੋਣ ਵਾਲਾ ਹੈ?
ਜਿਹੜੀ ਗੱਲ ਅਮਿਤ ਜੀ ਕਹਿ ਰਹੇ ਸੀ ਕਿ ਲੋਕਾਂ ਦੀ ਪਰਚੇਸਿੰਗ ਪਾਵਰ ਇੰਪਰੂਵ ਹੋਏਗੀ ਤੇ ਉਹਦਾ ਮਾਰਕੀਟ ਤੇ ਅਸਰ ਹੋਏਗਾ। ਆਮ ਲੋਕਾਂ ਨੂੰ ਇਹ ਫਾਇਦਾ ਹੋਏਗਾ ਵੀ ਕੁਝ ਚੀਜ਼ਾਂ ਹੈਗੀਆਂ, ਮੈਂ ਜ਼ਿਕਰ ਕਰਾਂਗਾ ਖਾਸ ਕਰਕੇ ਇਹਨੂੰ ਉਤਪਾਦਕਤਾ ਨਾਲ ਜੋੜੀਏ ਤੇ ਖੇਤੀਬਾੜੀ ਨਾਲ ਜੋੜੀਏ ਤੇ ਟਰੈਕਟਰ 18% ਤੋਂ 5%, 18 ਤੋਂ 5 ਹੋ ਜਾਣਾ ਫਾਰਮ ਮੈਕਨਾਈਜੇਸ਼ਨ ਵਾਸਤੇ ਇੱਕ ਬਹੁਤ ਵਧੀਆ, ਨਾ ਸਿਰਫ ਟਰੈਕਟਰ ਬਲਕਿ ਹੋਰ ਵੀ ਜਿਹੜੇ ਸਾਜ਼ ਨੇ ਖੇਤੀਬਾੜੀ ਦੇ, ਉਹ ਸਸਤੇ ਹੋਏ। ਆਮ ਆਦਮੀ ਦੀ ਗੱਲ ਕਰਾਂ ਤੇ ਅਸੀਂ ਆਪਣੀ ਸਿਹਤ ਦਾ ਜ਼ਿੰਮਾ ਆਪ ਲੈ ਰਹੇ ਹਾਂ, ਆਪਣੀ ਹੈਲਥ ਪਾਲਿਸੀ ਕਰਾ ਰਹੇ ਹਾਂ। ਅਸੀਂ ਇਹ ਸੋਚਦੇ ਹਾਂ ਵੀ ਕੈਸ਼ਲੈਸ ਹੋ ਜਾਏਗਾ। ਬੜੀ ਮਿਹਨਤ ਦੀ ਕਮਾਈ ਚੋਂ ਅਸੀਂ ਕਿਸ਼ਤ ਦਿੰਦੇ ਹਾਂ ਬੀਮੇ ਦੀ ਤੇ ਸਾਨੂੰ ਉਹਦੇ ਉੱਪਰ ਜਿਹੜਾ ਟੈਕਸ ਹੈ ਆਮ ਆਦਮੀ ਨੂੰ ਚੁੱਭਦਾ ਸੀ। ਇਹ ਇੱਕ ਬਹੁਤ ਵੱਡੀ ਰਾਹਤ ਹੈ ਔਰ ਕਾਫੀ ਦੇਰ ਤੋਂ ਆਮ ਆਦਮੀ ਦੀ ਇੱਕ ਲੋੜ ਸੀ ਕਿ ਕਮ ਸੇ ਕਮ ਇੰਸ਼ੋਰੈਂਸ ਸੈਕਟਰ ਜਿਹੜਾ ਹੈਗਾ ਇਹ ਸਾਨੂੰ ਮਾਫ ਕਰੇ। ਲਾਈਫ ਇੰਸ਼ੋਰੈਂਸ ਹੈ, ਟਰਮ ਇੰਸ਼ੋਰੈਂਸ ਹੈ, ਉਹਦੇ ਵਿੱਚ ਟਰਮ ਇੰਸ਼ੋਰੈਂਸ 'ਚ ਬੰਦੇ ਨੂੰ ਆਪ ਨੂੰ ਪੈਸੇ ਮਿਲਣੇ ਨਹੀਂ ਹੈ, ਬਾਅਦ 'ਚ ਪਰਿਵਾਰ ਨੂੰ ਮਿਲਣੇ ਹੈ, ਲੇਕਿਨ ਉਹਨੇ ਜਿੰਦੇ ਜੀ ਕਿਸ਼ਤ ਦੇਣੀ ਹੈ, ਨਾਲ GST ਵੀ ਦੇਣਾ।
ਤੇ ਇਸ ਕਰਕੇ ਇੰਸ਼ੋਰੈਂਸ ਸੈਕਟਰ ਦੇ ਵਿੱਚ ਇਹਨਾਂ ਨੇ ਜ਼ੀਰੋ ਕਰ ਦਿੱਤਾ ਹੈ, ਹੈਲਥ ਨੂੰ ਵੀ ਜ਼ੀਰੋ ਕਰ ਦਿੱਤਾ, ਹੈਲਥ ਦਾ ਪ੍ਰੀਮੀਅਮ ਦੇ ਉੱਪਰ ਜਿਹੜਾ GST ਲੱਗਦਾ ਸੀ। ਤੇ ਜਿਹੜੀਆਂ ਨੈਸੈਸਿਟੀਜ਼ ਹੈਗੀਆਂ ਔਰ ਮੈਡੀਕਲ ਅਮੈਨਿਟੀਜ਼ ਹੈਗੀਆਂ ਜਾਂ ਡਾਇਗਨੋਸਟਿਕ ਇੰਸਟਰੂਮੈਂਟਸ ਹੈਗੇ ਆ, ਇਹ ਸਾਰਾ ਕੁੱਲ ਮਿਲਾ ਕੇ ਸਾਡੀ ਜਿਹਨੂੰ ਅਸੀਂ ਕਹਿੰਦੇ ਹਾਂ ਕੁਆਲਿਟੀ ਲਾਈਫ, ਉਹ ਇੰਸ਼ੋਰ ਕੀਤੀ ਹੈ ਇਸ ਡਿਸੀਜਨ ਨੇ।
ਬਿਲਕੁਲ, ਜਿੱਥੇ ਤੁਸੀਂ ਗੱਲ ਕਰ ਰਹੇ ਸੀ ਹੈਲਥ ਇੰਸ਼ੋਰੈਂਸ ਦੀ, ਇਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਜਿਹੜਾ ਵੀ ਟਰਮ ਇੰਸ਼ੋਰੈਂਸ ਦੀ ਕਿਸ਼ਤ ਭਰਦਾ ਹੈ, ਉਹਨੂੰ ਮਿਲਣਾ ਤੇ ਕੁਝ ਨਹੀਂ ਹੈ, ਉਹਦੀ ਔਲਾਦ ਨੂੰ ਜਾਂ ਉਹਦੇ ਪਰਿਵਾਰ ਨੂੰ ਮਿਲਣਾ ਹੈ। ਲੇਕਿਨ ਦੇਣ ਵੇਲੇ ਜਦੋਂ ਉਹ ਪ੍ਰੀਮੀਅਮ ਭਰਦਾ ਸੀਗਾ ਤੇ ਉਹਨੂੰ GST ਦੇ ਉੱਤੇ ਸੈਸ ਵਗੈਰਾ ਕਾਫੀ ਸਾਰਾ ਦੇਣਾ ਪੈਂਦਾ ਸੀਗਾ, ਉਹਦੀ ਕਿਸ਼ਤ ਜਿਹੜੀ ਆ ਉਹ ਬਹੁਤ ਭਾਰੀ ਲੱਗਦੀ ਸੀ, ਉਹਦੇ ਤੇ ਕੁਝ ਫਰਕ ਪਿਆ। ਅਮਨ ਜੀ, ਇਹਦੇ ਨਾਲ ਨਾਲ ਹੋਰ ਕਿਹੜੇ ਸੈਕਟਰ ਹੈ ਜਿਹਦੇ ਉੱਤੇ GST ਦਾ ਹੁਣ ਸਿੱਧਾ ਇਫੈਕਟ ਹੋਣ ਵਾਲਾ, ਘਟਣ ਵਾਲੀ ਹੈ GST?
ਮੈਂ ਜਿਹੜੀ ਹੁਣੀ ਗੱਲ ਹੋਈ ਕਿ ਆਮ ਆਦਮੀ ਤੋਂ, ਮੈਂ ਤੁਹਾਨੂੰ ਦੱਸਦਾ, ਅਸੀਂ ਬਹੁਤ ਸਿੰਪਲ ਸ਼ਬਦ 'ਚ ਮੈਂ ਗੱਲ ਕਰਾਂ, ਅਸੀਂ ਇਸ ਦੇ ਤੋਂ ਟੈਕਸ ਸਲੈਬਸ ਦੇਖਦੇ ਹਾਂ, ਜੋ ਟੈਕਸਾਂ ਲੱਗਦੇ ਨੇ, ਇੱਕ ਆਮਦਨ ਜਿਹੜੀ ਮੇਰੀ ਆਮ ਆਮਦਨ ਹੋਏਗੀ ਜਾਂ ਤੁਹਾਡੀ ਹੋਏਗੀ ਜਾਂ ਜਿਹੜੇ ਜਿਹਨੂੰ ਆਪਾਂ ਗਿਣਦੇ ਹਾਂ ਲਗਜ਼ਰੀ ਵਾਲੇ ਨਹੀਂ, ਆਪਾਂ ਨਾਰਮਲ, ਉਸ ਦੇ ਵਿੱਚ ਅਸੀਂ ਜਿਹੜਾ ਆਪਣੀ ਖਰਚਾ ਜਿਹੜਾ ਹੁੰਦਾ ਹੈ, ਜੇ ਉਸ ਨੂੰ ਤੁਸੀਂ ਐਨਾਲਾਈਜ਼ ਕਰੋ, ਇੱਕ ਹੁੰਦਾ ਹੈ ਖਾਣ ਪੀਣ ਤੇ, ਜਿਹੜਾ ਖਾਣ ਪੀਣ ਇਹ ਨਹੀਂ ਕਿ ਅਸੀਂ ਬੜਾ ਇੰਪੋਰਟਡ ਫਰੂਟ ਖਾ ਰਹੇ ਹਾਂ, ਆਮ ਬੰਦਾ ਦਾਲਾਂ ਖਾ ਰਿਹਾ, ਆਮ ਰੋਟੀ, ਚਪਾਤੀ, ਸਬਜ਼ੀ, ਆਟਾ, ਜਿਹੜੀਆਂ ਨਾਰਮਲ ਰੋਟੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਜਿਹੜੀ ਇੱਕ ਤਿੰਨ ਟਾਈਮ ਦਾ ਮੀਲ ਹੁੰਦਾ ਹੈ, ਉਹ ਮੀਲ ਪਲੱਸ ਉਸ ਤੋਂ ਬਾਅਦ ਆ ਜਾਂਦਾ ਤੁਹਾਡਾ ਦਵਾਈਆਂ ਔਰ ਇਹ ਚੀਜ਼ਾਂ ਜਿਹੜੀਆਂ ਹੈਲਥ ਤੇ ਆ ਗਈਆਂ, ਤੁਹਾਡਾ ਪੜ੍ਹਾਈ ਆ ਗਈ, ਤੁਹਾਡੀ ਲਾਈਫ ਦੀ ਸਿਕਿਉਰਿਟੀ ਆ ਗਈ। ਚਾਰ ਸੈਕਟਰ ਆਪਾਂ ਵੰਡ ਲਈਏ। ਇਹ 'ਚ ਜਿੰਨੀਆਂ ਵੀ ਅੱਗੇ ਚੀਜ਼ਾਂ ਆਉਂਦੀਆਂ ਸੀ, ਉਹ ਸਾਰੀਆਂ ਜਿਹੜੀਆਂ ਟੈਕਸ ਸਲੈਬ ਹੁੰਦਾ ਸੀ, ਉਹ 12% ਹੁੰਦਾ ਸੀ, 12% ਤੋਂ ਉੱਪਰ ਹੀ ਸੀਗਾ। ਹੁਣ ਇਹ ਸਾਰੀਆਂ ਚੀਜ਼ਾਂ ਤੁਸੀਂ ਇਹਨਾਂ ਚਾਰਾਂ ਵਰਗੀਕਰਨ ਨੂੰ ਅਲੱਗ-ਅਲੱਗ ਤੋੜ ਲਓ ਤਾਂ ਉਹ ਚਾਰਾ ਸਾਰਾ ਸਾਰਾ ਉਹ ਆ ਗਿਆ 5%। ਯਾਨੀ ਕਿ ਸਿੱਧਾ 12% ਤੋਂ 5% ਆਮ ਆਦਮੀ ਦਾ ਜਿਹੜਾ ਟੈਕਸਿੰਗ ਦਾ ਸਿਸਟਮ ਸੀ, ਉਹ ਥੱਲੇ ਆ ਗਿਆ। ਯਾਨੀ ਇਹਨੂੰ ਜੇ ਅਸੀਂ ਇੱਕ ਐਵਰੇਜ ਜਿਹੜੀਆਂ ਫਿਗਰਸ ਲੈਂਦੇ ਹਾਂ, ਜਦੋਂ ਇਕਨੋਮਿਕਸ ਦੇਖਦੇ ਹਾਂ ਤਾਂ ਅਸੀਂ ਫਿਗਰਸ ਗੱਲ ਕਰਦੇ ਹਾਂ, ਉਹਨਾਂ ਅੰਕੜਿਆਂ ਦੇਖੋਗੇ ਤਾਂ ਆਮ ਬੰਦੇ ਦਾ ਜਿਹੜਾ 55 ਤੋਂ ਜਿਹੜਾ ਪਹਿਲੇ 55% ਜਿਹੜਾ ਸੀਗਾ, ਉਹ ਜਿਹੜਾ ਖਰਚ ਸਾਡੀ ਲਾਈਫ ਦਾ ਜਿੰਨਾ ਖਰਚਾ ਹੈ, ਸਾਡੀ ਆਮਦਨ ਦਾ 55% ਇਹ ਨੀਡਸ ਲਈ, 55 ਤੋਂ 65% ਦੇ ਵਿੱਚ ਇਹ ਨੀਡਸ ਲਈ ਲੱਗ ਜਾਂਦਾ ਹੈ, ਕਾਮਨ ਨੀਡਸ। ਉਹ ਜਿਹੜੀਆਂ ਕਾਮਨ ਨੀਡਸ ਨੇ, ਉਹ ਹੁਣ ਘਟ ਕੇ ਤੁਹਾਡੀਆਂ ਆ ਗਈਆਂ, ਤਾਂ ਹਰ ਬੰਦੇ ਦਾ ਜਿਹੜਾ ਪਰਸਨਲ ਖਰਚਾ ਹੈ ਉਹ ਲਗਭਗ 2000, ਤੁਸੀਂ 1800 ਔਰ 2000, ਇੱਕ ਐਵਰੇਜ ਕੈਲਕੂਲੇਸ਼ਨ ਹੁੰਦੀ ਹੈ, 2000 ਰੁਪਏ ਤੱਕ ਘਟ ਗਿਆ ਮਹੀਨੇ ਦਾ। ਜਿਹੜਾ 2000 ਰੁਪਏ ਤੱਕ ਘਟ ਗਿਆ, ਯਾਨੀ ਕਿ ਸਾਲ ਦਾ ਉਹ 24 20 ਤੋਂ ਲੈ ਕੇ 24,000 ਹੋ ਗਿਆ। ਹੁਣ ਜਿਹੜਾ ਇਹ ਹੋਇਆ, ਇਹ ਤੁਹਾਡੀ ਆਮ ਬੰਦੇ ਲਈ ਹੋ ਗਿਆ। ਹੁਣ ਇਸ ਦੇ ਵਿੱਚ ਅੱਗੇ, ਕਿਉਂਕਿ ਜਦੋਂ ਅਸੀਂ ਟੈਕਸਿੰਗ 'ਚ ਜਾਂਦੇ ਹਾਂ ਤਾਂ ਕਹਿੰਦੇ ਹਾਂ ਕਿ ਹਾਂਜੀ, ਇਹ ਮੈਂ ਕਿੱਥੇ ਲਾਵਾਂ, ਜਿਹੜੀਆਂ ਸਿਪ, ਹੁਣ ਫਰਦਰ ਜਿਹੜੀ ਇਨਵੈਸਟਮੈਂਟ ਹੈ, ਤੁਸੀਂ ਸਿਪ ਚਲਾ ਲੈਂਦੇ ਹੋ, ਦੂਸਰੇ ਚਲਾ ਲੈਂਦੇ ਹੋ, ਉਹਦੇ ਚਲਾ, ਉਹਦੇ ਤੇ ਤੁਹਾਡੇ ਇੰਸ਼ੋਰੈਂਸ ਤੇ ਹੋ ਗਏ, ਉਹ ਸੈਕੰਡਰੀ ਚੀਜ਼ਾਂ ਆ ਗਈਆਂ। ਅਸੀਂ ਇੰਸ਼ੋਰੈਂਸ ਜਾਂਦੇ ਹਾਂ, ਸੈਕੰਡਰੀ ਚੱਲ ਜਾਂਦੇ ਹਾਂ। ਹੁਣ ਤੁਸੀਂ ਜਿਹੜੀ ਇਹ ਸੇਵਿੰਗ ਹੈ ਸੈਕੰਡਰੀ ਚ ਲਾਤੀ, ਜਦੋਂ ਉੱਥੇ ਲਾਤੀ ਤਾਂ ਉਹਦੀ ਵੀ ਜਿਹੜੀ ਸੇਵਿੰਗ ਹੋ ਗਈ, ਉਹ ਸਾਲ ਚ ਤੁਹਾਨੂੰ ਆਲਮੋਸਟ 5 ਸਾਲਾਂ ਦੇ ਵਿੱਚ ਲਾਈ ਹੋਈ 3.5 ਲੱਖ ਦਾ ਪ੍ਰੋਫਿਟ ਦੇ ਰਹੀ ਹੈ। ਹੋਮ ਲੋਨ 'ਚ ਚਲੇ ਗਏ ਤਾਂ ਉਹਦੀ ਤੁਹਾਡੀ ਉਹ ਘਟ ਗਈ ਔਰ ਤੁਹਾਡੀ ਜਿਹੜੀ ਅੱਗੇ 6 ਸਾਲ ਚ ਪੇਮੈਂਟ ਹੋਣੀ ਸੀਗੀ 20 ਲੱਖ ਦੇ ਲੋਨ ਦੀ, ਉਹ ਜਾ ਕੇ 3 ਲੱਖ 3 ਸਾਲ ਚ ਖਤਮ ਹੋ ਗਈ ਜਾ ਕੇ। ਸੋ ਇਹ ਆਮ ਬੰਦੇ ਨੂੰ ਕੈਲਕੂਲੇਸ਼ਨ ਚ ਓਵਰਆਲ ਜਿਹੜੀ ਹੈ ਉਹ ਬੈਨੀਫਿਟ ਹੋ ਗਿਆ ਸਿਰਫ ਇਹ ਸਲੈਬਸ ਤੇ।
ਆਮ ਤੌਰ ਤੇ ਬਹੁਤ ਸਾਰੇ ਲੋਕਾਂ ਨੂੰ ਤਕਰੀਬਨ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਜਿਹੜਾ ਅਸੀਂ ਰੋਜ਼ ਦਾ ਕੰਮ ਕਰ ਰਹੇ ਹਾਂ, ਜੋ ਰੋਜ਼ਮੱਰਾ ਦੀਆਂ ਚੀਜ਼ਾਂ ਖਰੀਦਦੇ ਹਾਂ, ਚਾਹੇ ਉਹ ਕੱਪੜਾ ਹੈ, ਚਾਹੇ ਹੋਟਲ ਜਾ ਕੇ ਖਾਣਾ ਵੀ ਕਿਉਂ ਨਹੀਂ ਖਾ ਰਹੇ ਅਸੀਂ, ਅਸੀਂ ਉਹਦੇ ਉੱਤੇ ਕੋਈ ਟੈਕਸ ਦੇ ਰਹੇ ਹਾਂ। ਬਹੁਤ ਵਾਰ ਅਮਨ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ, ਪਰ ਜਿਹੜਾ ਸਾਡਾ ਬਜਟ ਉਹਦੇ ਉੱਤੇ ਜਾ ਰਿਹਾ ਸੀ, ਅਮਨ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਸਮਝਾ ਦਿੱਤਾ ਕਿ ਉਹ ਮਹੀਨੇਵਾਰ ਜਿਹੜਾ ਬਜਟ ਹੈ ਉਹ ਘਟਣ ਵਾਲਾ ਆ ਔਰ ਉਹਦੇ ਨਾਲ ਸੇਵਿੰਗਸ ਵਧਣ ਵਾਲੀਆਂ। ਇਹਨਾਂ ਨੇ ਨਾਲ ਹੀ ਪੁਆਇੰਟ ਜੋੜ ਲਿਆ। ਇਹਨਾਂ ਨੂੰ ਮੈਂ ਪੁੱਛਣਾ ਸੀ ਅੱਗੋਂ ਜਾ ਕੇ ਕਿ ਇਕਨੋਮੀ ਚੋਂ ਪੈਸਾ ਮੁੜ ਕੇ ਕਿੱਦਾਂ ਆਏਗਾ, ਤਾਂ ਪੈਸਾ ਆਏਗਾ ਜੀ ਮੁੜ ਕੇ ਔਰ ਉਹਦੇ ਨਾਲ ਦੇਸ਼ ਜਿਹੜਾ ਅੱਗੇ ਹੋਰ ਗਰੋ ਕਰੇਗਾ। ਇਸ ਤੋਂ ਪਹਿਲਾਂ ਕਿ ਮੈਂ ਅਗਲਾ ਸਵਾਲ ਕਰਾਂ, ਆਪਾਂ ਆਮ ਲੋਕਾਂ ਦੀ ਕੀ ਰਾਏ ਹੈ, ਉਹਨਾਂ ਦੀਆਂ ਕੁਝ ਬਾਈਟਸ ਲਈਆਂ ਸਾਡੇ ਵੱਲੋਂ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਭਾਰਤ ਸਰਕਾਰ ਵੱਲੋਂ ਲਿਆਏ ਗਏ ਜੀਐਸਟੀ ਰਿਫਾਰਮ ਤਹਿਤ ਚਾਰ ਦਰੀ ਟੈਕਸ ਢਾਂਚੇ ਨੂੰ ਦੋ ਦਰੀ ਟੈਕਸ ਢਾਂਚਾ ਕੀਤਾ ਗਿਆ ਹੈ। ਇਸ ਨੂੰ ਨਾਗਰਿਕ ਅਨੁਕੂਲ ਬਣਾਉਂਦੇ ਹੋਏ ਨਾਗਰਿਕਾਂ ਦੀ ਜ਼ਰੂਰਤ ਦੇ ਰੋਜ਼ਮੱਰਾ ਦਾ ਸਮਾਨ, ਜਿਵੇਂ ਕਿ ਦਵਾਈਆਂ, ਦਾਲਾਂ, ਇਲੈਕਟ੍ਰੋਨਿਕਸ ਆਈਟਮ ਅਤੇ ਬੱਚਿਆਂ ਦੀਆਂ ਕਿਤਾਬਾਂ ਤੇ ਸਟੇਸ਼ਨਰੀ ਦੇ ਆਈਟਮ ਨੂੰ ਉਹਦੀਆਂ ਦਰਾਂ ਨੂੰ ਘਟਾਇਆ ਗਿਆ ਹੈ।
ਰੋਜ਼ਮਰਰਾ ਦੀ ਚੀਜ਼ਾਂ ਜਿਵੇਂ ਕਿ ਤੇਲ, ਸ਼ੈਂਪੂ, ਕਾਪੀ, ਕਿਤਾਬਾਂ ਇਤਿਆਦਿ ਤੇ GST ਦਰ 5% ਘਟਾ ਦਿੱਤੀ ਗਈ। ਤੇ ਇੱਕ ਵੱਡਾ ਕਦਮ ਜੋ ਲਿੱਤਾ ਗਿਆ ਹੈ, ਜੀਵਨ ਔਰ ਸਵਾਸਥਯ ਬੀਮਾ ਤੇ GST ਦਰ 0% ਕਰਨ ਨਾਲ ਆ ਬੀਮਾ ਬਹੁਤ ਹੀ ਕਿਫਾਇਤੀ ਹੋ ਜਾਣਗੇ।
ਸੋ ਰਾਤੀ ਸੀਤਾਰਮਨ ਜੀ ਨੇ, ਜੋ ਕਿ ਦੇਸ਼ ਦੇ ਮੰਤਰੀ ਨੇ, ਉਹਨਾਂ ਨੇ GST ਘਟਾ ਕੇ ਇੱਕ ਬਹੁਤ ਵੱਡਾ ਜਿਹੜਾ ਲੋਕਾਂ ਨੂੰ ਤੋਹਫਾ ਦਿੱਤਾ, ਜਿਸ ਨਾਲ ਖਾਣ ਪੀਣ ਦੀਆਂ ਚੀਜ਼ਾਂ, ਮੈਨੂਫੈਕਚਰਿੰਗ ਤੇ ਕਿਸਾਨਾਂ ਦੇ ਸੰਦਾਂ ਤੇ ਆਮ ਜਿਹੜੇ ਲੋਕ ਆ ਉਹ ਚੀਜ਼ਾਂ ਵੱਧ ਖਰੀਦਣਗੇ।
ਇੱਕ ਘੋਸ਼ਣਾ ਕੀਤੀ ਸੀ ਕਿ GST ਸੁਧਾਰਾਂ 'ਚ ਬਹੁਤ ਵੱਡਾ ਬਦਲਾਵ ਲਿਆਉਣ ਜਾ ਰਹੇ ਔਰ ਉਹਨੂੰ ਬੀਤੀ ਰਾਤ GST council ਨੇ ਅਮਲੀ ਜਾਮਾ ਪਹਿਨਾਤਾ ਔਰ GST ਦੀਆਂ ਦਰਾਂ ਦੇ ਵਿੱਚ ਸੰਸ਼ੋਧਨ ਕਰਕੇ GST ਦੀਆਂ ਦਰਾਂ ਨੂੰ ਘਟਾ ਕੇ ਆਮ ਆਦਮੀ ਨੂੰ, 140 ਕਰੋੜ ਦੇਸ਼ ਵਾਸੀਆਂ ਨੂੰ ਦੀਵਾਲੀ ਤੋਂ ਪਹਿਲਾਂ ਦੀਵਾਲੀ ਦਾ ਤੋਹਫਾ ਦੇ ਦਿੱਤਾ।
ਕੱਲ੍ਹ GST council ਨੇ ਬੜਾ ਹਿਸਟੋਰੀਕਲ ਡਿਸੀਜਨ ਲਿਆ, ਜਿਹੜਾ ਸਭ ਤੋਂ ਇਹਦਾ ਖੂਬਸੂਰਤ ਪਹਿਲੂ ਇਹ ਹੈ ਕਿ ਮੈਡੀਕਲ ਇੰਸ਼ੋਰੈਂਸ ਜਿਹੜੀ ਹੈ ਉਹਦੇ ਤੇ GST ਬਿਲਕੁਲ ਜ਼ੀਰੋ ਕਰਤਾ, ਲਾਈਫ ਇੰਸ਼ੋਰੈਂਸ ਦੇ ਪ੍ਰੀਮੀਅਮ ਤੇ ਵੀ ਜ਼ੀਰੋ ਕਰਤਾ। ਇੱਕ ਬਿਗ ਰਿਲੀਫ ਹੈ ਜਿਹੜਾ ਲੋਕੀ ਹੈਲਥ ਸੈਕਟਰ ਤੇ ਵੀ ਨੂੰ ਪ੍ਰਮੋਟ ਕਰਨ ਦੇ ਲੱਗਦੇ ਨੇ। ਜਿਹੜੇ ਵਿਚਾਰੇ ਹੈਲਥ ਇੰਸ਼ੋਰੈਂਸ ਲੈਂਦੇ ਨੇ, ਉਹਨਾਂ ਨੂੰ ਬਿਗ ਰਿਲੀਫ ਹੈ, ਪ੍ਰੀਮੀਅਮ 'ਚ ਕਾਫੀ ਕਮੀ ਆ ਜਾਏਗੀ।
ਤੇ 12% ਨੂੰ ਗਵਰਨਮੈਂਟ ਨੇ ਰਿਡਿਊਸ ਕਰਕੇ 5% ਕਰਤਾ ਹੈ ਔਰ 33 ਜਿਹੜੀ ਕੈਂਸਰ ਔਰ ਲਾਈਫ ਸੇਵਿੰਗ ਡਰੱਗਸ ਹੈਗੀਆਂ, ਉਹਨਾਂ ਉੱਪਰ ਗਵਰਨਮੈਂਟ ਨੇ ਜ਼ੀਰੋ ਟੈਕਸ ਕਰਤਾ ਹੈ, ਜ਼ੀਰੋ GST ਕਰ ਦਿੱਤੀ ਹੈ। ਇਹ ਬਹੁਤ ਹੀ ਅੱਛਾ ਡਿਸੀਜਨ ਹੈ।
ਬਹੁਤ ਅੱਛਾ ਇੱਕ ਉਪਰਾਲਾ ਕੀਤਾ ਹੈ ਗੌਰਮੈਂਟ ਨੇ, ਸੈਂਟਰ ਗੌਰਮੈਂਟ ਨੇ, ਜਿਹੜਾ ਟਰੈਕਟਰ, ਟਾਇਰ, ਪਾਰਟ, ਮਸ਼ੀਨਰੀ ਤੇ ਸਭ ਤੇ GST ਘਟਾਇਆ, ਤਾਂ ਬੜਾ ਅਫੋਰਡੇਬਲ ਕਰਤਾ ਹੈ ਲੌਜਿਸਟਿਕਸ ਦਾ ਰਾਅ ਮਟੀਰੀਅਲ, ਜਿਹੜਾ ਮੋਟਰ ਵਾਹੀਕਲਸ ਤੇ ਵੀ ਜਿਹੜਾ ਇੱਕ ਰੱਖ ਕੇ ਸਲੈਬ 350 CC ਵਾਲਾ, ਉਹਨੂੰ 28 ਤੋਂ 18% ਕੀਤਾ ਹੈ।
ਅਸੀਂ ਸੁਣ ਰਹੇ ਸੀ ਕਿ ਦਰਸ਼ਕ ਕਿਸ ਪ੍ਰਕਾਰ ਨਾਲ ਜਿਹਦਾ ਜਿਹਦਾ ਜੋ ਵੀ ਖੇਤਰ ਹੈਗਾ, ਉਹ ਉਸੇ ਖੇਤਰ ਦੀ ਗੱਲ ਨੂੰ ਲੈ ਕੇ ਬੜਾ ਖੁਸ਼ ਸੀਗਾ ਕਿ ਹੁਣ ਇਸ ਤਰ੍ਹਾਂ ਜਿਹੜੀਆਂ ਚੇਂਜਸ ਹੋਈਆਂ ਹੈਗੀਆਂ, ਇਹਦੇ ਨਾਲ ਸਾਨੂੰ ਆਹ ਫਾਇਦਾ ਹੋਏਗਾ, ਇਹਦੇ ਨਾਲ ਸਾਨੂੰ ਇਹ ਫਾਇਦਾ ਹੋਏਗਾ। ਵਿੱਚੋਂ ਇੱਕ ਗੱਲ ਕਰ ਰਹੇ ਸੀ ਸਾਡੇ ਦਰਸ਼ਕ ਕਿ ਜਿਹੜਾ ਸਿਹਤ ਬੀਮਾ ਹੈਗਾ, ਉਹਦੇ ਵੱਲ ਬਹੁਤ ਧਿਆਨ ਖਿੱਚਿਆ ਗਿਆ ਲੋਕਾਂ ਦਾ। ਸਿਹਤ ਬੀਮਾ ਦੇ ਉੱਤੇ ਕਿਤੇ ਕਿਤੇ ਕਿਹਾ ਜਾਂਦਾ ਕਿ ਪਹਿਲਾਂ ਵੀ 0% ਸੀਗਾ ਕਿ ਕੁਝ ਕੁ ਸਲੈਬਸ ਦੇ ਵਿੱਚ, ਲੇਕਿਨ ਹੁਣ ਸਾਰੇ ਨੂੰ 0% ਤੇ ਲੈ ਆਂਦਾ ਆ। ਇਹਦੀ ਥੋੜ੍ਹੀ ਜਿਹੀ ਵਿਸਥਾਰ ਖਾਲਸਾ ਜੀ ਦਿਓ ਤਾਂ ਜ਼ਰਾ।
ਹਰਭਜਨ ਜੀ, ਸਿਹਤ ਬੀਮਾ ਦੇ ਦੋ ਤਰ੍ਹਾਂ ਦੇ ਬੀਮਾ ਹੈਗੇ ਆ। ਇੱਕ ਤੇ ਇਹ ਹੈ ਕਿ ਤੁਸੀਂ ਹੈਲਥ ਇੰਸ਼ੋਰੈਂਸ ਕਰਵਾਉਂਦੇ ਹੋ, ਜਿਹਨੂੰ ਅਸੀਂ ਮੈਡੀਕਲੇਮ ਵੀ ਕਹਿੰਦੇ ਆ। ਉਹਦੇ 'ਚ ਇਹ ਹੈ ਕਿ ਖੁਦਾ ਨਾ ਖਾਸਤਾ ਤਕਲੀਫ ਹੋ ਜਾਏ ਤਾਂ ਤੁਸੀਂ ਕੈਸ਼ਲੈਸ ਇੰਸ਼ੋਰੈਂਸ ਕਰਵਾ ਲੈ, ਟ੍ਰੀਟਮੈਂਟ ਲੈ ਲੈਂਦੇ ਹੋ, ਹੈ ਨਾ। ਦੂਸਰਾ ਇਹ ਹੈ ਕਿ ਲਾਈਫ ਨੂੰ ਇੰਸ਼ੋਰ ਕਰਨ ਵਾਸਤੇ ਕਿ ਮੇਰਾ ਫਿਊਚਰ ਸਿਕਿਉਰ ਹੋ ਜਾਏ, ਉਹ ਵੀ ਦੋ ਤਰ੍ਹਾਂ ਦੀ ਇਨਵੈਸਟਮੈਂਟ ਹੈ। ਇੱਕ ਤੇ ਇਹ ਹੈ ਕਿ ਮੈਨੂੰ ਜਿਹਦੇ ਜੀ ਵੱਡੀ ਉਮਰ 'ਚ ਜਾ ਕੇ ਲਾਈਫ ਇੰਸ਼ੋਰੈਂਸ ਪੈਸਾ ਵਾਪਸ ਦੇ ਦੇਵੇ, ਮੈਂ ਵਰਤ ਲਵਾਂ, ਜਾਂ ਮੇਰੇ ਕੁਝ ਸੁਪਨੇ ਹੈ ਉਹ ਸਾਕਾਰ ਹੋ ਜਾਣ। ਦੂਸਰਾ ਇਹ ਹੈ ਕਿ ਮੇਰੇ ਤੋਂ ਬਾਅਦ ਮੇਰੇ ਪਰਿਵਾਰ ਨੂੰ ਰਾਹਤ ਮਿਲ ਜਾਏ।
ਟਰਮ ਇੰਸ਼ੋਰੈਂਸ।
ਟਰਮ ਇੰਸ਼ੋਰੈਂਸ ਕਹਿ ਲਓ, ਐਂਡੋਮੈਂਟ ਵਾਲੀ ਕੋਈ ਵੀ ਪਾਲਿਸੀ ਕਹਿ ਲਓ, ਲਾਈਫ ਇੰਸ਼ੋਰੈਂਸ ਜਿਹਨੂੰ ਟ੍ਰੈਡੀਸ਼ਨਲ ਕਹਿ ਲਾਂਗੇ, ਇਹਨੂੰ ਵਰਡ ਯੂਜ਼ ਕਰਾਂਗੇ ਟ੍ਰੈਡੀਸ਼ਨਲ ਇੰਸ਼ੋਰੈਂਸ। ਤੋਂ ਟ੍ਰੈਡੀਸ਼ਨਲ ਇੰਸ਼ੋਰੈਂਸ ਜਿਹੜੀ ਸੀ, ਉਹਦੇ ਉੱਪਰ GST ਲੱਗਦੀ ਸੀ ਔਰ ਜਿਹੜੀ 18%, ਔਰ ਜਿਹੜੀ ਦੂਸਰੀ ਅਦਰ ਦੈਨ ਟ੍ਰੈਡੀਸ਼ਨਲ ਸੀ, ਉਹ ਜ਼ੀਰੋ ਸੀ। ਜ਼ੀਰੋ ਕੀ ਸੀ ਕਿ ਉਹ ਤੇ ਇੰਸ਼ੋਰੈਂਸ ਨਹੀਂ, ਉਹ ਤੁਸੀਂ ਇਨਵੈਸਟਮੈਂਟ ਕੀਤੀ ਹੋਈ ਹੈ, ਇੱਕ ਤਰ੍ਹਾਂ ਯੂਨਿਟ ਲਿੰਕ ਕਹਿ ਲਓ, ਇਕੁਇਟੀ ਲਿੰਕਡ ਕਹਿ ਲਓ, ਵੀ ਤੁਹਾਡੀ ਇਨਵੈਸਟਮੈਂਟ ਵਧੇਗੀ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ। ਉਹਨੂੰ ਇਨਵੈਸਟਮੈਂਟ ਲੈ ਕੇ ਚੱਲਦੇ ਸੀ ਇਕੁਇਟੀ ਦੇ ਵਾਧੇ ਘਾਟੇ ਨੂੰ ਧਿਆਨ 'ਚ ਰੱਖ ਕੇ ਵੀ ਕੱਲ੍ਹ ਨੂੰ ਮਾਰਕੀਟ ਡਾਊਨ ਜਾਏਗੀ, ਡਾਊਨ ਵੀ ਜਾਏਗਾ, ਤੇ ਉੱਤੇ GST ਨਹੀਂ ਲੱਗਦਾ ਸੀ, ਜਸਟ ਲਾਈਕ ਜਿਵੇਂ ਮਿਊਚੁਅਲ ਫੰਡ ਹੈ।
ਠੀਕ ਹੈ।
ਤੇ ਜਿਹੜੀ ਟ੍ਰੈਡੀਸ਼ਨਲ ਪਾਲਿਸੀ ਹੈ, ਜਿਹਦੇ ਵਿੱਚ ਮਨੀ ਬੈਕ ਪਾਲਿਸੀ ਹੈ, ਐਂਡੋਮੈਂਟ ਪਾਲਿਸੀ ਹੈ ਜਾਂ ਟਰਮ ਪਾਲਿਸੀ ਹੈ, ਇਹਨਾਂ ਦੇ ਉੱਪਰ GST ਲੱਗਦਾ ਸੀ, ਜਿਹੜਾ ਕਿ ਇਹਨਾਂ ਨੇ ਜ਼ੀਰੋ
ਔਨ ਦਾ ਹੋਲ ਆਪਾਂ ਗੱਲ ਕਰੀਏ ਕਿ ਹੁਣ ਜਿਹੜਾ ਸਿਹਤ ਬੀਮਾ ਹਰ ਤਰ੍ਹਾਂ ਨਾਲ ਉਹ ਜਿਹੜਾ ਇਸ ਤੋਂ ਫ੍ਰੀ ਹੈਗਾ, GST ਤੋਂ ਫ੍ਰੀ ਹੈ ਔਰ ਸਸਤਾ ਹੋ ਜਾਏਗਾ। ਇੱਕ ਸਵਾਲ ਮੇਰੇ ਮਨ 'ਚ ਆ ਰਿਹਾ, ਸ਼ਾਰਟ ਦੇ ਜਵਾਬ ਦਈਓ ਉਹਦਾ, ਕਿ 22 ਤਰੀਕ ਤੋਂ ਇਹ ਨਵੇਂ ਰੇਟ ਸ਼ੁਰੂ ਹੋਣੇ ਆ। ਅਗਰ ਅੱਜ ਤੋਂ ਲੈ ਕੇ 22 ਤਰੀਕ ਤੱਕ ਕਿਸੇ ਦਾ ਪ੍ਰੀਮੀਅਮ ਰੀਨਿਊ ਹੋਣ ਵਾਲਾ ਆ, ਉਹਨਾਂ ਦਾ ਕਿਵੇਂ ਚੱਲੇਗਾ? ਪੁਰਾਣਾ ਰੇਟ ਲੱਗੇਗਾ ਜਾਂ ਕੋਈ ਉਹਨਾਂ ਨੂੰ ਐਗਜ਼ੈਂਪਸ਼ਨ ਹੈਗੀ ਹੈ?
ਇਹ ਤੇ ਗਾਈਡਲਾਈਨਸ ਹੁਣ ਆ ਰਹੀਆਂ ਜੀ ਅੱਗੇ। ਇਹਦੇ ਬਾਰੇ ਅਸੀਂ ਪ੍ਰੈਡਿਕਟ ਨਹੀਂ ਕਰ ਸਕਦੇ।
ਥੋੜੇ ਦਿਨਾਂ ਦੇ ਵਿੱਚ ਜਦੋਂ ਇਹ ਸਾਡੇ ਕੋਲ ਲਿਖਤੀ ਰੂਪ ਤੇ ਸਾਰਾ ਸਾਹਮਣੇ ਆ ਜਾਏਗਾ, ਉਹਦੇ 'ਚ ਡਿਟੇਲਸ ਹੋਣਗੀਆਂ ਕਿ ਕੀ ਉਹ ਇੱਕ ਮਹੀਨੇ ਦਾ ਵਿੰਡੋ ਪੀਰੀਅਡ ਹੁੰਦਾ ਹੈ, ਉਹ ਮਿਲਦਾ ਹੈ ਕਿ ਨਹੀਂ ਮਿਲਦਾ ਹੈਗਾ, ਉਹ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ। ਤੁਸੀਂ ਗੱਲ ਕਰ ਰਹੇ ਸੀ US ਦੇ ਨਾਲ ਸਾਡੇ ਰਿਲੇਸ਼ਨ ਦੀ, ਟੈਰਿਫ ਵਾਲਾ ਯੁੱਧ ਜਿਹੜਾ ਛਿੜਿਆ ਹੋਇਆ ਹੋਰ ਦੇਸ਼ਾਂ ਨਾਲ ਵੀ ਹੈ, ਪਰ ਇਹ ਆਮ ਲੋਕਾਂ ਦੇ ਬੱਚੇ ਬੱਚੇ ਦੇ ਧਿਆਨ 'ਚ ਆ ਗਿਆ ਥੋੜ੍ਹਾ ਜਿਹਾ ਮੀਡੀਆ ਕਰਕੇ। ਇਹਦੇ ਨਾਲ ਜਿਹੜਾ ਇਫੈਕਟ ਪੈਣਾ ਉਹ ਤਾਂ ਪੈਣਾ ਹੀ ਪੈਣਾ। ਕੀ ਇਹਦੇ ਨਾਲ ਜਿਹੜਾ ਸਵਦੇਸ਼ੀ ਨੂੰ ਵੀ ਕੁਝ ਹੁਲਾਰਾ ਮਿਲਣ ਵਾਲਾ ਹੈ?
ਬਿਲਕੁਲ ਜੀ, ਦੇਖੋ, ਜਦੋਂ ਵੀ ਮਾਰਕੀਟ ਹੁੰਦੀ ਹੈ, ਜਿਹੜਾ ਤੁਸੀਂ ਚਰਚਾ ਕਰ ਰਹੇ ਸੀ ਕਿ ਸੈਂਸੈਕਸ ਵੀ ਉੱਪਰ ਗਿਆ, ਇਹ ਚੀਜ਼ਾਂ ਗਈਆਂ, ਉਹ ਇਹੀ ਦਿਖਾਉਂਦੀਆਂ ਹੈ, ਕਿਉਂਕਿ ਜਦੋਂ ਵੀ ਕੋਈ ਡਿਵੈਲਪਮੈਂਟ ਹੁੰਦੀ ਹੈ ਜਾਂ ਕੋਈ ਪਾਲਿਸੀ ਡਿਸੀਜਨ ਹੁੰਦੇ ਆ, ਤਾਂ ਉਹਦਾ ਸਿੱਧਾ ਇੰਪੈਕਟ ਤੁਹਾਡੀ ਇਕਨੋਮੀ ਤੇ ਆਉਂਦਾ ਹੈ। ਔਰ ਇਸ ਦੇ ਵਿੱਚ ਜੇ ਅਸੀਂ ਲਾਓ, ਸਰਕਾਰ ਨੇ ਜਿਹੜਾ ਐਸਟੀਮੇਟ, ਜੇ ਸੀਤਾਰਮਨ ਜੀ ਦੀਆਂ ਫਿਗਰਸ ਜਿਹੜੀਆਂ ਉਹਨਾਂ ਨੇ ਦਿੱਤੀਆਂ, ਉਹਨਾਂ ਨੇ ਲਗਭਗ ਕਿਹਾ ਕਿ ਇਹ ਦਰਾਂ ਜਿਹੜੀਆਂ ਚੇਂਜ ਕਰਨ ਨਾਲ, ਦੋ ਦਰਾਂ ਤੇ ਲਿਆਉਣ ਨਾਲ ਸਾਨੂੰ ਲਗਭਗ ਇਹ 93,000 ਕਰੋੜ ਦਾ ਇਹਦੇ 'ਚ ਵਿੱਤੀ ਲਾਸ ਹੋਏਗਾ। ਪਰ ਉਹ ਜਿਹੜਾ 93,000 'ਚ ਹੈ, ਉਹਦੇ 'ਚੋਂ ਲਗਭਗ 45,000 ਹੈ ਜਿਹੜਾ ਉਹ ਸਿਰਫ ਜਿਹੜੀ 40% ਸਲੈਬ ਹੈ।
ਹੂੰ
ਉਹਨਾਂ ਨੇ ਇਸ ਵਾਰ ਮੈਂ ਇਹ ਦੇਖ ਰਿਹਾ ਕਿ ਬਹੁਤ ਸਟ੍ਰੈਟੇਜਿਕਲੀ, ਜਿਹਨਾਂ ਨੇ ਕਹਿੰਦੇ ਨਾ ਕਿ ਜਿਹੜਾ ਇੱਕ ਵਿਕਸਿਤ ਭਾਰਤ ਦਾ ਦਿੱਤਾ ਹੋਇਆ, ਉਹਦੇ 'ਚ ਓਵਰਆਲ ਸਟ੍ਰੈਟਜੀ ਦਿੰਦੇ ਆ।
ਹੂੰ
ਉਹਨਾਂ ਨੇ ਹੈਲਦੀ ਵਿਕਸਿਤ ਮੀਨਸ ਉਹ ਹੈਲਦੀ ਭਾਰਤ ਦੀ ਵੀ ਗੱਲ ਕਰਦੇ ਆ, ਉਹ ਹੈਲਥ ਦੀ ਵੀ ਗੱਲ ਕਰਦੇ ਆ, ਹਰ ਚੀਜ਼ ਦੀ ਕਰਦੇ ਆ, ਕਾਮਨ ਮੈਨ ਦੀ।
ਹੂੰ
ਉਸ ਦੇ ਵਿੱਚ ਤੁਸੀਂ ਜਾਓ ਤਾਂ ਉਹਨਾਂ ਨੇ ਕਿਹਾ ਕਿ 40,000 ਕਰੋੜ, 45,000 ਕਰੋੜ ਰੁਪਇਆ ਜਿਹੜਾ ਹੈ ਉਹ ਉੱਥੋਂ ਪੂਰਾ ਹੋ ਜਾਏਗਾ ਔਰ ਜਿਹੜਾ ਬਾਕੀ ਰਹਿ ਗਿਆ ਉਹਦੇ ਚੋਂ 40 42 ਕਰੋੜ ਰੁਪਇਆ, ਹੁਣ ਉਹਦੇ 'ਚ ਉਹ ਰੱਖ ਰਹੇ ਆ ਕਿ 0.6% ਦੀ ਜੀਡੀਪੀ ਗਰੋਥ ਅਗਲੇ 3 ਮਹੀਨਿਆਂ ਦੇ ਅੰਦਰ ਅੰਦਰ ਇਹਦੇ ਨਾਲ ਅਚੀਵ ਹੋ ਜਾਏਗੀ, ਕਿਉਂਕਿ ਇਹ ਫੈਸਟੀਵਲ ਸੀਜ਼ਨ ਹੈ।
ਹੂੰ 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 ਬਿਲਕੁਲ।
ਫੈਸਟੀਵਲ ਸੀਜ਼ਨ ਜਿਹਦਾ ਮੈਂ ਲਿਆ ਖਰਚਦੇ ਹਾਂ, ਜਦੋਂ ਖਰਚਦੇ ਹਾਂ ਤਾਂ ਜਦੋਂ ਥੋੜ੍ਹਾ ਜਿਹਾ ਹੁੰਦਾ ਤਾਂ ਡਿਮਾਂਡ ਵੱਧਦੀ ਹੈ। ਜਦੋਂ ਡਿਮਾਂਡ ਵੱਧਦੀ ਹੈ ਤਾਂ ਇਹ ਜਿਹੜੇ ਸਾਰੇ ਸੈਕਟਰਸ ਨੇ, ਇਹ ਮੈਜੋਰਿਟੀ ਉਹ ਨੇ ਜਿਹੜੇ ਡੋਮੈਸਟਿਕ ਸੈਕਟਰਸ ਨੇ, ਜਿੱਥੇ ਅਸੀਂ ਬਾਹਰੋਂ ਇੰਪੋਰਟ ਨਹੀਂ ਕਰ ਰਹੇ ਕੋਈ ਚੀਜ਼ਾਂ ਬਹੁਤ ਜ਼ਿਆਦਾ, ਲੇਕਿਨ ਆਪਣੇ ਅੰਦਰੋਂ ਸਾਡੇ ਡੋਮੈਸਟਿਕ ਮਾਰਕੀਟ ਨੇ।
ਹੂੰ ਬਿਲਕੁਲ ਬਿਲਕੁਲ। ਹੂੰ
ਉਹ ਡੋਮੈਸਟਿਕ ਮਾਰਕੀਟ ਨੂੰ ਜਦੋਂ ਡਿਮਾਂਡ ਵਧਣੀ ਹੈ ਤਾਂ ਬੂਸਟ ਵੀ ਆਉਣਾ ਹੈ। ਜਦੋਂ ਬੂਸਟ ਆਏਗਾ ਤਾਂ ਇਹੀ ਜਿਹੜੀਆਂ ਫਿਗਰਸ ਨੇ ਉਹ ਜੀਡੀਪੀ ਦੀਆਂ ਅੱਗੇ ਵਧਣਗੀਆਂ।
ਹੂੰ
ਔਰ ਜਿਹੜਾ ਸੁਦੇਸ਼ੀ, ਸੁਦੇਸ਼ੀ ਕੀ ਚੀਜ਼ ਹੈ?
ਹੂੰ
ਜਿਹੜੀ ਅਸੀਂ ਆਪ ਆਪਣੇ ਇੰਡੀਜੀਨੀਅਸ ਹੈ, ਸਾਡੇ ਆਪਣੇ ਦੇਸ਼ ਦੀ ਹੈ।
ਹੂੰ
ਸੋ ਉਹ ਚਾਹੇ ਕੱਪੜੇ ਦੀ ਗੱਲ ਆ ਜਾਏ, ਚਾਹੇ ਜਿਹੜੇ ਇੰਪੋਰਟਡ ਕੱਪੜਾ ਆਪਾਂ ਕਰਦੇ ਹਾਂ, ਜਿਹੜਾ ਅੱਜ ਕੁਝ ਅਪੈਰਲਸ ਕੱਪੜੇ ਵਾਲੇ ਡਿਮਾਂਡ ਰੱਖਦੇ ਨੇ ਕਿ ਜੀ ਉਹਦੇ ਚੋਂ 2500 ਰੁਪਏ ਦੀ ਕੰਡੀਸ਼ਨ ਲਾਤੀ।
ਹੂੰ
ਤੁਸੀਂ ਦੇਖੋ, ਸਟੱਡੀ ਕੰਡੀਸ਼ਨ ਹੈ ਕਿ 2500 ਜਿਹੜੀ ਕੰਡੀਸ਼ਨ ਲਾਈ ਹੈ, ਜਿਹੜਾ ਅਨਆਰਗੇਨਾਈਜ਼ ਸੈਕਟਰ ਹੈ ਉਹ ਚਾਹੇ 5000 ਦੀ ਵੇਚ ਲੈਂਦਾ, ਜਿਹੜਾ ਅਨਆਰਗੇਨਾਈਜ਼ ਸੈਕਟਰ ਹੈ ਉਹ ਆਪਣਾ ਸੁਦੇਸ਼ੀ ਵੇਚਦਾ ਹੈ।
ਜੀ। ਹੂੰ ਹੂੰ ਹੂੰ
ਅਨਆਰਗੇਨਾਈਜ਼ ਜਿਹੜਾ ਕੰਮ ਕਰ ਰਿਹਾ, ਉਹ ਜੇ ਇੱਥੋਂ ਬਣਾ ਰਿਹਾ ਉਹ ਸੁਦੇਸ਼ੀ ਬਣਾ ਰਿਹਾ, ਉਹ ਬਾਹਰੋਂ ਲਿਆ ਕੇ ਨਹੀਂ ਵੇਚ ਰਿਹਾ।
ਬਿਲਕੁਲ। ਹੂੰ
ਜਿਹੜਾ ਇੰਪੋਰਟ ਕਰ ਰਿਹਾ ਕਰੇਗਾ ਉਹ ਮਹਿੰਗਾ ਵੇਚੇਗਾ। ਤਾਂ 2500 ਤੇ ਉਹ ਸਲੈਬ ਟੈਕਸ ਉਹਨਾਂ ਨੇ ਵਧਾ ਤੇ 28 ਕਰਤੀ ਹੋਈ, ਉਹ 18 ਰੱਖਤੀ ਹੈ, ਬਾਕੀਆਂ ਤੇ 5% ਕਰਤੀ।
ਜੀ। ਹੂੰ ਹੂੰ ਜੀ।
ਸੋ ਇਹ ਜਿਹੜੀਆਂ ਇਹਦੇ ਨਾਲ ਜਿਹੜਾ ਮੈਂ ਮੰਨਦਾ ਕਿ ਜਿਹੜਾ ਸੁਦੇਸ਼ੀ ਦਾ ਹੈਗਾ, ਔਰ ਤੁਸੀਂ ਜਿਮ ਇਕਵਿਪਮੈਂਟ ਦੇਖੋ, ਸਾਡੇ ਮੈਜੋਰਿਟੀ ਜਿਮ ਇਕਵਿਪਮੈਂਟਸ ਹੁਣ ਇੱਥੇ ਬਣਨ ਲੱਗ ਗਏ, ਜਲੰਧਰ ਹੱਬ ਬਣ ਗਿਆ, ਜਲੰਧਰ 'ਚ ਬਣਦੇ ਨੇ, ਇੱਥੋਂ ਦੇ ਬਹੁਤ ਬੜੇ ਮੈਨੂਫੈਕਚਰ ਨੇ।
ਬਿਲਕੁਲ ਬਿਲਕੁਲ।
ਹੈਲਥ ਸੈਕਟਰ ਨੂੰ ਸਰਕਾਰ ਪ੍ਰਮੋਟ ਕਰਨਾ ਚਾਹੁੰਦੀ ਸੀ।
ਹੂੰ
ਪਹਿਲੇ ਉੱਥੇ 28% ਲੱਗਦਾ ਸੀ ਜਿਮ ਇਕਵਿਪਮੈਂਟ ਦੇ ਉੱਤੇ, ਲੇਕਿਨ ਲਿਆ ਕੇ ਉਹ 28 ਤੋਂ 5 ਕਰਤਾ ਗਿਆ, 5, ਔਰ ਹੁਣ ਉਹਦੇ 'ਚ ਕੁਝ ਚੀਜ਼ਾਂ ਹੋਣਗੀਆਂ ਜਿਹੜੀਆਂ 12 12 ਤੇ ਆਉਣਗੀਆਂ, ਜਿਹੜੀਆਂ ਤੁਸੀਂ ਬਾਕੀ ਇੱਧਰੋਂ ਟੈਕਨੋਲੋਜੀ ਲੈ ਕੇ ਜਿਹੜੀ ਤੁਸੀਂ ਇੰਡੀਜੀਨੀਅਸ ਇੱਥੇ ਪ੍ਰੋਡਿਊਸ ਕਰ ਰਹੇ ਹੋ ਹੈਲਥ ਲਈ ਲੋਕ ਉਹ ਨੇ।
ਹੂੰ ਹਾਂ।
ਹੁਣ ਫਿਟਨੈਸ ਜਦੋਂ ਵਧੇਗੀ ਕਿ ਉਹ ਵਿਕਸਿਤ ਭਾਰਤ, ਸਵਸਥ ਭਾਰਤ ਮਾਰਕੀਟ, ਜਦੋਂ ਜਿਮ ਦੇ ਇਕਵਿਪਮੈਂਟ, ਜਿਮ ਦਾ ਕਲਚਰ, ਫਿਟਨੈਸ ਲਈ ਲੋਕ ਬਹੁਤ ਅਵੇਅਰ ਹੋ ਗਏ ਨੇ, ਘਰ ਘਰ ਹੁਣ ਜਿਮ ਆਉਣ ਲੱਗੀਆਂ ਮਸ਼ੀਨਾਂ, ਤਾਂ ਉਹ ਸਾਰੀ ਜਿਹੜੀ ਡੋਮੈਸਟਿਕ ਮਾਰਕੀਟ ਨੂੰ ਹੁਲਾਰਾ ਮਿਲਣਾ ਹੀ ਮਿਲਣਾ
ਜਦੋਂ ਅਸੀਂ ਆਮ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਤਾਂ ਬਹੁਤ ਸਾਰਾ, ਜਿਵੇਂ ਦੱਸ ਰਿਹਾ ਸੀ ਅਮਿਤ ਜੀ, ਖਰਚ ਵੀ ਵਧੇਗਾ ਔਰ ਉਹਨਾਂ ਦੀ ਬਚਤ ਜਿਹੜੀ ਆ ਉਹ ਵੀ ਵਧਣੀ ਹੈ। ਇਹਦਾ ਮਤਲਬ ਇਨਵੈਸਟਮੈਂਟ ਵਧੇਗੀ, ਸਾਡਾ ਜਿਹੜਾ ਇਕੋਨਮੀ ਹੈ ਉਹਨੇ ਬੂਸਟ ਅਪ ਹੋਣਾ ਹੀ ਹੋਣਾ ਹੈ।
ਹੋਣਾ।
ਜੇ ਮੈਂ ਗੱਲ ਕਰਾਂ ਲਗਜ਼ਰੀ ਦੀ ਤਾਂ ਸਰਕਾਰ ਨੇ 40% ਦਾ ਇੱਕ ਸਲੈਬ ਵੀ ਰੱਖਿਆ ਹੋਇਆ ਕਿ ਜਿਹੜੀਆਂ ਮਹਿੰਗੀਆਂ ਕਾਰਾਂ ਹੈਗੀਆਂ ਜਾਂ ਮਹਿੰਗੇ ਇਕਵਿਪਮੈਂਟਸ ਹੈਗੇ ਆ ਜਿਨ੍ਹਾਂ ਦੀ ਵਰਤੋਂ ਕਰਨੀ ਹੈ, ਉਹਨਾਂ ਦੇ ਉੱਤੇ 40% ਸਲੈਬ ਜਿਹੜੀ ਆ ਉਹ ਵੀ ਰੱਖੀ ਹੈ। ਇਹਦੇ ਨਾਲ ਹੋਣਾ ਕੀ ਹੈ ਕਿ ਜਿਹੜਾ 48,000 ਕਰੋੜ ਦਾ ਵਿੱਤੀ ਘਾਟਾ ਸਰਕਾਰ ਇੱਕ ਪਾਸੇ ਕਹਿ ਰਹੀ ਹੈ, ਉਹਨਾਂ ਨੇ ਸਰਕਾਰ ਨੇ ਨਾਲ ਇਹ ਵੀ ਡਾਟਾ ਪੇਸ਼ ਕੀਤਾ ਕਿ 43,000 ਕਰੋੜ ਰੁਪਈਆ ਸਾਨੂੰ ਉਹ 40% ਵਾਲੀ ਸਲੈਬ ਦੇ ਵਿੱਚੋਂ ਮਿਲਣਾ ਵੀ ਆ। ਤਾਂ ਮਤਲਬ ਸਰਕਾਰ ਦਾ ਜਿਹੜਾ ਕੰਮ ਹੈ ਉਹ ਲਗਭਗ ਬਰਾਬਰ ਹੈ।
ਬਿਲਕੁਲ
ਇਹ ਕਿਵੇਂ ਦੇਖਦੇ ਆ ਤੁਸੀਂ 40% ਵਾਲੀ ਸਲੈਬ ਨੂੰ?
ਜੀ, ਮੈਂ ਇਸ ਨੂੰ ਮੇਰਾ
ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਵੀ ਸਿਨ ਆਈਟਮਸ ਨੂੰ ਐਡ ਕੀਤਾ ਹੋਇਆ।
ਹਾਂ ਬਹੁਤ ਲੋਕ ਸ਼ਾਇਦ ਇਹਦੇ ਨਾਲ ਐਗਰੀ ਨਹੀਂ ਕਰਨ, ਕੋਈ ਲੋਕ ਨਹੀਂ ਵੀ ਕਰਦੇ, ਪਰ ਮੇਰਾ ਪਰਸਨਲ ਓਪੀਨੀਅਨ ਮੈਂ ਗੱਲ ਕਰਾਂ, ਮੈਂ ਇਸ ਦੇ ਬਹੁਤ ਹੱਕ 'ਚ ਹਾਂ। ਇਹ ਦੇਖੋ ਤੁਸੀਂ, ਜਦੋਂ ਵੀ ਅਸੀਂ ਗੱਲ ਕਰਦੇ ਸੀ ਕਿ ਜੀ ਮਾਰਕੀਟ, ਜਦੋਂ ਤੁਸੀਂ ਕਿਹਾ ਸਿਨ ਆਈਟਮਸ, ਅਸੀਂ ਕਹਿੰਦੇ ਸੀ ਕਿ ਇਹ ਸਮਾਜ ਕੁਰੀਤੀਆਂ ਔਰ ਕੁਰੀਤੀਆਂ ਦੇ ਕਾਰਨ ਨੇ।
ਚਾਹੇ ਸਿਨ ਆਈਟਮ ਨੂੰ ਥੋੜਾ ਜਿਹਾ ਐਕਸਪਲੇਨ ਕਰ ਦਈਏ ਜੀ।
ਜਿੱਦਾਂ ਆਪਾਂ ਤੰਬਾਕੂ ਕਹਿ ਲਈਏ, ਸਿਗਰਟ ਹੋ ਗਈ,
ਤੰਬਾਕੂ ਹੈ, ਦਾਰੂ ਹੈ, ਜਾਂ ਜੋ ਵੀ
ਅਲਕੋਹਲ ਹੈ।
ਇਦਾਂ ਦੀ ਅਲਕੋਹਲ ਹੋ ਗਿਆ, ਅਸੀਂ ਇਹੀ ਗੱਲਾਂ ਕਹਿੰਦੇ ਸੀਗੇ ਕਿ ਜੀ ਉਹ ਹੈ।
ਸਮਾਜ ਵਿੱਚ ਜੋ ਬੁਰਾਈਆਂ ਫੈਲਾਉਂਦੀ।
ਔਰ ਜਦੋਂ ਲਗਜ਼ਰੀ ਦੀ ਗੱਲ ਆਉਂਦੀ ਹੈ, ਲਗਜ਼ਰੀ 'ਚ ਅਸੀਂ ਇਹ ਕਹਿੰਦੇ ਹਾਂ ਕਿ ਜੀ ਠੀਕ ਹੈ, ਜਿਹਨੇ ਜਾ ਕੇ ਮਾਰਕੀਟ 'ਚ ਦੇਸੀ ਆਮ ਖਾਣਾ, ਉਹਨੇ ਤਾਂ ਰੇਟ ਭਾਅ ਤੋਲ ਕਰਕੇ ਖਾਣਾ।
ਇਹ ਮਹਿੰਗਾ ਹੋਣਾ ਚਾਹੀਦਾ। ਹਾਂ, ਬਿਲਕੁਲ
ਜਿਹਨੇ ਇੰਪੋਰਟਡ ਫਰੂਟ ਜਾ ਕੇ ਲੈਣਾ, ਉਹ ਕਾਰ 'ਚੋਂ ਕਦੀ ਉਤਰ ਕੇ ਇਹ ਵੀ ਨਹੀਂ ਪੁੱਛਦਾ ਕਿ ਕਿੱਦਾਂ ਕਿਲੋ ਦਿੱਤਾ। ਤਾਂ ਹੁਣ ਜਿਹੜੀ ਲਗਜ਼ਰੀ ਆਈਟਮ ਲਾਤੀ ਉਹਨਾਂ ਨੇ, ਜਿਹਨੇ ਗੱਡੀ ਲੈਣੀ ਹੈ 1 ਕਰੋੜ ਦੀ, ਅਗਲਾ ਕਹਿੰਦਾ ਕਿ ਜੀ ਠੀਕ ਹੈ, ਉਹਦਾ ਰੇਟ ਵੀ ਨਹੀਂ ਪੁੱਛਦਾ, ਉਹ ਤਾਂ ਇੱਕ ਫੀਚਰ ਦੇ ਪੈਸੇ ਦੇ ਦਿੰਦਾ ਹੈ।
ਬਿਲਕੁਲ ਠੀਕ ਹੈ। ਹਾਂ,
ਹੁਣ ਉਹਦੇ 'ਚ ਇਹੀ ਹੋਏਗਾ ਕਿ ਠੀਕ ਹੈ, ਉਹ ਚੀਜ਼ਾਂ ਉਹਨਾਂ ਨੇ ਸਲੈਬ 'ਚ ਰੱਖਤੀਆਂ, ਨਹੀਂ ਤਾਂ
ਮਤਲਬ ਹੌਲੀ ਹੌਲੀ ਤੁਹਾਨੂੰ ਲੱਗਦਾ ਕਿ ਇਕਨੋਮੀ ਇਸ ਤਰ੍ਹਾਂ ਹੋ ਰਹੀ ਹੈ ਕਿ ਅਮੀਰਾਂ ਕੋਲੋਂ ਪੈਸਾ ਲੈ ਕੇ ਜਿਹੜਾ ਆਮ ਗਰੀਬਾਂ ਦਾ ਲਾਭ ਇਹਨੂੰ ਹੋਏਗਾ।
ਨਹੀਂ, ਅਮੀਰਾਂ ਤੋਂ ਲੈ ਕੇ ਵਾਲੀ ਗੱਲ ਨਹੀਂ ਅਸੀਂ ਕਹਿ ਸਕਦੇ, ਉਹ ਤਾਂ ਇੱਕ ਦੂਸਰਾ ਸਿਸਟਮ ਚੱਲ ਜਾਂਦਾ।
ਜਾਂ ਜੀ ਜੀ ਹੂੰ
ਇਹ ਬੇਸਿਕਲੀ ਆਇਆ, ਤੁਸੀਂ ਦੇਖੋ, ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਜਿਹੜਾ ਸ਼ਰਾਬ ਦੇ ਠੇਕੇ ਬਹੁਤ ਹੋ ਗਏ।
ਹਾਂ,
ਠੇਕੇ ਜਦੋਂ ਸ਼ਰਾਬ ਸਸਤੀ ਹੁੰਦੀ ਹੈ ਤਾਂ ਜਿਹਨੇ ਨਹੀਂ ਵੀ ਪੀਣੀ ਉਹ ਵੀ ਕਹਿੰਦਾ ਕਿ ਯਾਰ ਲੈ ਲਓ ਜਾ ਕੇ, ਉਹ ਕੁਆਂਟੀਟੀ ਵੱਧ ਜਾਂਦੀ ਹੈ ਚੀਜ਼ ਦੀ।
ਪਰ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਤੰਬਾਕੂ ਸਿਗਰਟ ਦੀ ਗੱਲ ਕਰੀਏ ਆਪਾਂ ਵੀ ਇਹਨਾਂ ਦਾ ਮਹਿੰਗਾ ਹੋਣਾ ਬਹੁਤ ਅੱਛੀ ਗੱਲ ਹੈ, ਬੜਾ ਵਧੀਆ ਸਟੈਪ ਹੈ ਸਰਕਾਰ ਦਾ।
ਹੁਣ ਜਿਹੜਾ ਸੋਚੇ, ਬਹੁਤ ਅੱਛੀ ਗੱਲ, ਬਿਲਕੁਲ, ਔਰ ਰੈਵਨਿਊ ਜਨਰੇਸ਼ਨ ਵੀ ਹੋਣੀ ਚਾਹੀਦੀ।
ਮੈਂ ਤਾਂ ਚਾਹੁੰਦਾ ਇਹ 40 ਤੋਂ ਵੀ ਸ਼ਾਇਦ ਇਹਦੀ ਸਲੈਬ ਹੋਰ ਵੀ ਉੱਪਰ ਚਲੀ ਜਾਂਦੀ, ਸ਼ਾਇਦ ਸਾਡੇ ਦੇਸ਼ ਦੇ ਜਿਹੜੇ ਕੁਝ ਵਾਸੀ ਹੈ ਜਿਹੜੇ ਇਹਨਾਂ ਨੂੰ ਖਾ ਖਾ ਕੇ ਮਰਦੇ ਆ, ਸ਼ਾਇਦ ਉਹ ਕਿਸੇ ਤਰੀਕੇ ਨਾਲ ਬਚ ਜਾਂਦੇ। ਕੀ ਲੱਗਦਾ ਤੁਹਾਨੂੰ ਕੰਜੰਪਸ਼ਨ ਦੇ ਉੱਤੇ ਕੋਈ ਫਰਕ ਪੈਣ ਵਾਲਾ?
ਦੇਖੋ, ਕੰਜ਼ੰਪਸ਼ਨ ਤੇ ਫਰਕ 100% ਪੈਂਦਾ ਇਸ ਚੀਜ਼ ਦਾ, ਲੇਕਿਨ ਇਹ ਹੋ ਜਾਂਦਾ ਹੈ ਕਿ ਜਿਹੜੀ ਕੰਜ਼ੰਪਸ਼ਨ ਹੈ, ਤੁਸੀਂ ਬੇਸਿਕਲੀ ਸਰਕਾਰਾਂ ਜਦੋਂ ਪਾਲਿਸੀ ਬਣਾਉਂਦੀਆਂ ਉਹ ਰੈਵਨਿਊ ਨੂੰ ਦੇਖ ਕੇ ਬਣਾਉਂਦੀਆਂ ਸੀ।
ਹੂੰ ਜੀ ਹੂੰ
ਹੁਣ ਜਦੋਂ ਤੁਸੀਂ ਉਸ ਦਾ ਅੱਗੇ ਕੋਈ ਇੰਨਾ ਰਿਸਕ ਨਹੀਂ ਲੈਂਦਾ ਸੀ, ਇਹ ਪੋਲੀਟੀਕਲ ਰਿਸਕ ਵੀ ਹੁੰਦੇ ਆ, ਤੁਸੀਂ ਕਿਸ ਚੀਜ਼ ਨੂੰ ਮਹਿੰਗਾ ਕਰਦੇ ਹੋ ਉਹ ਤਾਂ ਤੁਹਾਡਾ ਕੀ ਇੰਪੈਕਟ ਆਏਗਾ।
ਜੀ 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 ਜੀ
ਇਹ ਸਰਕਾਰ ਨੇ ਰਿਸਕ ਲਿਆ ਔਰ ਇਹ ਰਿਸਕ ਮੈਨੂੰ ਲੱਗਦਾ ਹੈ ਕਿ ਇਹ ਵਰਥ ਟੇਕਿੰਗ ਰਿਸਕ ਹੈ।
ਵਰਥ ਰਹੇਗਾ। ਖਾਲਸਾ ਜੀ, ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਵੇਂ ਤੁਸੀਂ ਕਾਫੀ ਗੱਲ ਕੀਤੀ ਹੈ ਆਪਣੇ ਸਿਹਤ ਸੈਕਟਰ ਦੀ, ਹੈ ਨਾ, ਇਹਦਾ ਇਨਵੈਸਟਮੈਂਟ ਦੀ ਗੱਲ ਅਸੀਂ ਕੀਤੀ ਹੈ, ਆਟੋ ਸੈਕਟਰ ਦੀ ਗੱਲ ਕੀਤੀ ਹੈ, ਜੋ ਸੀਮੈਂਟ ਦੇ ਰੇਟ ਦੇ ਉੱਤੇ ਵੀ 10% ਦਾ ਸਲੈਬ ਘਟਿਆ, ਉਹਦੇ ਨਾਲ ਜਿਹੜੀ ਇਹ ਸਾਡੀ ਇਹ ਵਾਲਾ ਸੈਕਟਰ ਹੈਗਾ ਇਮਾਰਤਾਂ ਵਾਲਾ ਜਾਂ ਪਲਾਟਾਂ ਦੀ ਖਰੀਦੋ ਫਰੋਖਤ ਵਾਲਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਜਿਹੜੀ ਕੰਸਟਰਕਸ਼ਨ ਵਰਕ ਹੈ ਨਾ ਜੀ, ਇਹਦੇ ਕੈਪੀਟਲ ਐਕਸਪੈਂਡੀਚਰ ਜਿਹੜੇ ਹੈਗੇ ਆ, ਇਹਦੇ ਮਲਟੀਪਲ ਇੰਪੈਕਟਸ ਹੁੰਦੇ ਆ ਇਕਨੋਮੀ ਤੇ।
ਆਮ ਲੋਕਾਂ ਨੂੰ ਘਰ ਮਿਲਣੇ ਸੌਖੇ ਹੋ ਜਾਣ। ਜੀ ਹੂੰ
ਦੇਖੋ, ਇੱਕ ਘਰ ਬਣਦਾ ਤੇ ਉਹਦਾ ਪੇਂਟ ਵੀ ਵਿਕਦਾ ਹੈ ਤੇ ਲੇਬਰ ਵੀ ਲੱਗਦੀ ਹੈ ਤੇ ਕੰਟਰੈਕਟਸ ਵੀ ਮਿਲਦੇ ਹੈ ਤੇ ਸੀਮੈਂਟ ਵੀ ਲੱਗਦਾ ਤੇ ਇੱਟ ਵੀ ਲੱਗਦੀ ਹੈ।
ਜੀ ਜੀ ਜੀ
ਤੋ ਰਾਅ ਮਟੀਰੀਅਲ ਹਰ ਤਰ੍ਹਾਂ ਨਾਲ ਡਿਮਾਂਡ 'ਚ ਆ ਜਾਂਦਾ ਇੱਕ ਇਕੱਲੇ ਸੀਮੈਂਟ ਨਾਲ।
ਜੀ ਜੀ ਜੀ
ਤੋ ਇਕੱਲਾ ਸੀਮੈਂਟ ਨਹੀਂ ਹੈਗਾ, ਸੀਮੈਂਟ ਕਿੰਨਾ ਕੁਛ ਨਾਲ ਲੈ ਕੇ ਚੱਲਦਾ।
ਜੀ ਜੀ ਬਿਲਕੁਲ।
ਤੇ ਇਹਦਾ ਦੇਖੋ ਤੁਸੀਂ ਇਕਨੋਮੀ ਤੇ ਬਹੁਤ ਅੱਛਾ ਅਸਰ ਹੋਏਗਾ।
ਤੁਸੀਂ ਦੋਨੋਂ ਨੂੰ ਮੈਂ ਰੋਕਣਾ ਚਾਹੂੰਗਾ ਜੀ, ਸਮਾਂ ਜਿਹੜਾ ਸਮਾਪਤ ਹੋ ਗਿਆ। ਬਹੁਤ ਬਹੁਤ ਸ਼ੁਕਰਾਨਾ ਤੁਹਾਡਾ ਅਮਰਜੀਤ, ਤਜਿੰਦਰ ਖਾਲਸਾ ਜੀ ਤੁਹਾਡਾ ਵੀ। ਗੱਲ ਇਹ ਹੈ ਕਿ ਅਸੀਂ ਬੜੇ ਪੋਜ਼ਿਟਿਵ ਹਾਂ ਔਰ GST ਦੇ ਵਿੱਚ ਜਿਹੜੇ ਸੁਧਾਰ ਹੋ ਰਹੇ, ਆਮ ਲੋਕਾਂ ਤੱਕ ਇਹਦਾ ਕਾਫੀ ਲਾਭ ਹੋਣ ਵਾਲਾ। ਬੇਸ਼ੱਕ ਇਹਦੇ ਵਿੱਚ ਕੁਝ ਚੈਲੰਜਸ ਹੈਗੇ ਨੇ, ਸਰਕਾਰ ਨੇ ਦੱਸੇ ਵੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਉਹ ਚੈਲੰਜਸ ਹੈਗੇ ਆ ਉਹ ਦੂਰ ਹੋ ਜਾਣਗੇ ਔਰ ਜਿਹੜਾ ਇਹ ਵਸਤੂ ਤੇ ਸੇਵਾ ਕਰ ਦਾ ਸਿਸਟਮ ਹੈ ਅੱਗੋਂ ਤੋਂ ਸੌਖਾ, ਸੁਖਾਲਾ ਔਰ ਵਧੀਆ ਰਹੇਗਾ, ਜਿਹਦੇ ਨਾਲ ਆਮ ਲੋਕ ਜਿਹੜੇ ਆ ਸੁਖਾਲੇ ਹੋ ਜਾਣਗੇ। ਚੰਗੀਆਂ ਆਸਾਂ ਦੇ ਨਾਲ ਫਿਰ ਮਿਲਾਂਗੇ ਕਿਸੇ ਨਵੇਂ ਟੌਪਿਕ ਨੂੰ ਲੈ ਕੇ। ਅੱਜ ਲਈ ਬਸ ਇੰਨਾ ਹੀ, ਸ਼ੁਕਰੀਆ, ਮਿਹਰਬਾਨੀ।